ਲੈ, ਹਜੇ ਤੱਕ ਨਹੀਂ ਆਇਆ ਹੈਗਾ।
ਭਰਜਾਈ ਕਿਵੇਂ ਬਾਹਰ ਜੇ ਇਕੱਲੀ ਖੜੀ ਐ? ਹੋਰ ਭਰਜਾਈ ਠੀਕ ਐ? ਕਿਵੇਂ ਬਾਹਰ ਜੇ ਖੜੀ ਐ ਇਕੱਲੀ?
ਹਾਂ ਹਾਂ ਭਾਈ, ਮੈਂ ਤਾਂ ਠੀਕ ਆ, ਤੂੰ ਸੁਣਾ।
ਕਿਵੇਂ ਭਰਜਾਈ ਬਾਹਰ ਜੇ ਖੜ ਗਈ ਇਕੱਲੀ, ਸੁੱਖ ਤਾਂ ਹੈ?
ਸੁੱਖ ਸਾਂਦ ਹੈ ਸਾਹਿਬ, ਮੈਂ ਤਾਂ ਤੇਰੇ ਬਾਈ ਨੂੰ ਦੇਖਦੀ ਸੀ।
ਅੱਛਾ।
ਇੱਧਰ ਗਿਆ ਹੋਇਆ ਸੀ ਕੰਮ ਜੇ, ਖਾਸਾ ਟਾਈਮ ਹੋ ਗਿਆ, ਮਹਾਲ ਤੱਕ ਨਹੀਂ ਆਇਆ ਹੈਗਾ, ਦੇਖ ਕੇ ਆਉਣੀ ਆ।
ਅੱਛਾ ਅੱਛਾ। ਫੋਨ ਕਰ ਦੇਣਾ ਮੈਂ, ਨੰਬਰ ਬੋਲ।
ਨਾ ਨਾ, ਆ ਜਾਊਗਾ ਕੋਈ ਨਾ।
ਹੈ, ਚੱਲ ਕੋਈ।
ਹਾਂ।
ਭਰਜਾਈ, ਆ ਸੂਟ ਕਿਹੋ ਜਿਹੇ ਪਾ ਰੱਖੇ ਨੇ ਤੈਂ?
ਹਾਂ।
ਕੋਈ ਚੱਜ ਦਾ ਪਾਲਾ ਕਰਨਾ। ਆ ਲਾਪਰੀ ਦੇਖ ਲੈ, ਉਹ 35,000 50,000 ਤੋਂ ਘੱਟ ਸੂਟ ਨਹੀਂ ਪਾਉਂਦੀ ਹੈਗੀ। ਦੇ ਲਾ, ਅਲਮਾਰੀ ਡੱਕੀ ਪਈ ਆ ਸੂਟਾਂ ਨਾਲ ਉਹਦੀ। ਜੀਨ ਅੱਡਾਂ ਪਈਆਂ ਨੇ, ਟੌਪ ਅੱਡ ਪਏ ਨੇ। ਉਹ ਤਾਂ ਕਦੇ ਕਦੇ ਹੀ ਪਾਉਂਦੀ ਆ, ਪਰ ਸੂਟ ਇੰਨੇ ਮਹਿੰਗੇ ਮਹਿੰਗੇ ਪਾਉਂਦੀ ਆ ਨਾ, ਮੈਂ ਕਿਹਾ ਗੱਲੇ ਹੀ ਛੱਡ ਦੇ ਤੂੰ।
ਬੇ ਆਹ ਸੂਟ 'ਚ ਕੀ ਖਰਾਬੀ ਹੈ ਨਾ? ਮੈਂ ਸਵੇਰੇ ਲਵਪ੍ਰੀਤ ਕੋਲੇ ਗਈ ਸੀਗੀ, ਉਹ ਵੀ ਮੇਰੇ ਵਰਗੇ ਸੂਟ ਪਾਉਂਦੀ ਹੈ, ਫੁੱਲ ਬੂਟੀਆਂ ਵਾਲੇ। ਹੋਰ ਕਿਹੜੇ ਪਾਉਂਦੀ ਹੈ ਉਹ, ਕਢਾਈ ਵਾਲੇ?
ਓਹੋ ਭਰਜਾਈ, ਓਏ ਉਦੋਂ ਉਹ ਕੰਮ ਧੰਦਾ ਕਰਕੇ ਹਟੀ ਹੋਣੀ ਜਾਂ ਤਾਂ। ਉਹ ਨਾਲੇ ਉਹ ਮਾੜਾ ਜਿਹਾ ਨਾ ਸ਼ੋਅ ਆਫ ਘੱਟ ਕਰਦੀ ਐ। ਮੈਨੂੰ ਕਿਹਾ ਹੋਇਆ ਸ਼ੋਅ ਆਫ ਘੱਟ ਕਰਿਆ ਕਰ, ਲੋਕਾਂ ਦੀ ਨਿਗਾਹ ਪੈ ਗਈ ਨਾ ਆਪਣੇ ਪੈਸੇ ਤੇ, ਉਹ ਕੁਝ ਨਹੀਂ ਪੱਲੇ ਰਹਿਣਾ ਆਪਣੇ।
ਅੱਛਾ, ਇੰਨੇ ਪੈਸੇ ਨੇ ਵੀ ਤੇਰੇ ਕੋਲੇ ਹੈ?
ਆਹੋ। ਪੈਸੇ ਭਰਜਾਈ ਬਹੁਤ ਨੇ, ਤੂੰ ਗੱਲਾਂ ਕਿਹੜੀਆਂ ਕਰਦੀ ਐ?
ਵੇ ਕਿਉਂ ਗੱਪ ਮਾਰੀ ਜਾਂਦਾ? ਲਵਪ੍ਰੀਤ ਨੇ ਸਾਰਾ ਦੱਸਤਾ ਸੀ ਮੈਨੂੰ। ਪੈਸੇ ਤਾਂ ਸੰਕਲ ਤੁਹਾਡੇ ਸਿਰ ਚੜ ਲਏ ਨੇ, ਆੜਤੀ ਦੇ ਇੰਨੇ ਪੈਸੇ ਦੇਣੇ ਨੇ, ਲੱਗ ਰਿਹਾ ਫੁਕਰੀਆਂ ਮਾਰਨ ਮੇਰੇ ਕੋਲੇ ਖੜਾ ਦੇਖ।
ਉਹ ਕੌਣ ਕਹਿੰਦਾ ਆੜਤੀ ਦੇ ਪੈਸੇ ਦੇਣੇ ਨੇ?
ਲਵਪ੍ਰੀਤ ਕਹਿੰਦੀ ਸੀ, ਹੋਰ ਕੌਣ ਕਹਿੰਦਾ?
ਓਏ ਦੇਣਾ ਸੀ 5-7 ਲੱਖ ਰੁਪਈਆ, ਉਹ ਸਾਰਾ ਤਾਰਤਾ ਆ। ਪਰਸੋਂ ਤਾਂ ਮੈਂ ਆੜਤੀ ਨੂੰ ਰੁਪਈਏ ਦੇ ਕੇ ਆਇਆ।
ਅੱਛਾ, ਆੜਤੀ ਦੇ ਪੈਸੇ ਦੇਤੇ ਹੈ ਨਾ? ਲਵਪ੍ਰੀਤ ਨੇ ਤਾਂ ਮੈਨੂੰ ਕੋਈ ਨੀ ਦੱਸਿਆ ਹੈਗਾ, ਉਹ ਤਾਂ ਕਹਿੰਦੀ ਆੜਤੀ ਦੇ ਪੈਸੇ ਦੇਣੇ ਨੇ ਅਸੀਂ ਨੇ।
ਉਹ ਭਰਜਾਈ, ਮੈਨੂੰ ਤੂੰ ਐਂ ਦੱਸ, ਆ ਪੈਸਿਆਂ ਦੇ ਲੈਣ ਦੇਣ ਵਾਲੀਆਂ ਗੱਲਾਂ ਪਹਿਲਾਂ ਕਿਸੇ ਲਵੇ ਕਰੀਦੀਆਂ ਹੁੰਦੀਆਂ ਨੇ? ਉਹ ਇਹ ਤਾਂ ਪੜਦੇ ਦੀਆਂ ਗੱਲਾਂ ਹੁੰਦੀਆਂ ਨੇ, ਇਹ ਤਾਂ ਪੜਦੇ ਨਾਲ ਹੀ ਕਰੀਦੀਆਂ ਹੁੰਦੀਆਂ ਨੇ।
ਪੜਦੇ ਨਾਲ ਕੀ ਕਰੀਦੇ ਹੁੰਦੀਆਂ ਨੇ? ਮੈਂ ਤੇ ਮੇਰੀ ਮਾਂ ਗਈਆਂ ਸੀ ਅੱਜ ਤੁਹਾਡੇ ਘਰੇ, ਵਿਚਾਰੀ ਇੰਨਾ ਦੁੱਖ ਰੋਂਦੀ ਸੀ ਸਾਡੇ ਕੋਲ ਤਾਂ ਉਹ।
ਤੂੰ ਤੇ ਤੇਰੀ ਮਾਂ ਕੀ ਗਈਆਂ ਸੀਗੀਆਂ? ਆ ਤੇਰੀ ਸੱਸ ਤਾਂ ਹੁਣ ਵੀ ਜਾ ਕੇ ਆਈ ਆ ਸਾਡੇ ਘਰ ਨਾ, ਖੌਰੂ ਪਾ ਕੇ ਆਈ ਐ।
ਅੱਛਾ, ਕਿਉਂ
ਤੂੰ ਐਂ ਕਰਦਾ, ਤੂੰ ਵਾਹ ਕਰਦਾ। ਉਹ ਮੈਂ ਇਹਨੂੰ ਕਿਹਾ, ਮੈਂ ਚਾਚੀ ਤੈਨੂੰ ਕੀ ਪਤਾ ਸਾਡੀਆਂ ਗੱਲਾਂ ਦਾ, ਕਿੱਥੇ ਕਿੱਥੇ ਤੱਕ ਲਿੰਕ ਨੇ ਮੇਰੇ, ਕਿੱਥੇ ਕਿੱਥੇ ਤੱਕ ਮੇਰੇ ਬਿਜ਼ਨਸ ਬਣੇ ਪਏ ਨੇ। ਹੈ ਉਹਨੂੰ ਕਿਹਾ ਮੈਂ ਘਰ ਢਾਹ ਕੇ ਨਾ ਉਹਦੇ ਕੋਠੀ ਖੜੀ ਕਰਨੀ ਹੈ, ਵਿੱਚ ਪਾਉਂਗਾ ਹਸਪਤਾਲ, ਇੱਕ ਪਾਲ ਪਾਉਣਾ ਸਲੂਨ, ਆ ਕੁੜੀਆਂ ਦਾ ਮੇਕਅਪ ਜਾਂਦਾ ਸਮਾਨ ਜਾਂ ਵਿੱਚ ਹੀ ਰੱਖਣਾ। ਮੈਂ ਤਾਂ ਤੈਨੂੰ ਕਹਿਣਾ, ਤੂੰ ਵੀ ਮਾੜਾ ਮੋਟਾ ਸਿੱਖ ਲੈ ਕਿਸੇ ਪਾਸਿਓਂ, ਉਹ ਤੈਨੂੰ ਰੱਖ ਲਾਂਗੇ ਅਸੀਂ ਕੰਮ ਤੇ।
ਬੇ ਕਿਉਂ ਤੂੰ ਗੱਪ ਛੱਡੀ ਜਾਂਦਾ? ਮੈਨੂੰ ਸਾਰਾ ਪਤਾ ਹੈ ਬੇ।
ਮੈਂ ਤਾਂ ਹੈਰਾਨ ਆਇਆ ਭਾਬੀ।
ਬੇ ਤੂੰ ਸਮਝ ਜਾ, ਸਮਝ ਜਾ, ਮੇਰੀ ਮਾਂ ਤੈਨੂੰ ਸਮਝਾਉਣੇ ਗਈ ਹੋਣੀ।
ਉਹ ਕੀ ਸਮਝਾਉਣਗੀ ਸੀਗੀ, ਉਹਨੂੰ ਆਪ ਤਾਂ ਕਿਸੇ ਚੀਜ਼ ਦਾ ਲੱਖਣ ਨਹੀਂ ਹੈਗਾ।
ਹਾਂ।
ਨਾਲੇ ਜੇ ਤੇਰੇ ਕੰਮ ਦੀ ਗੱਲ ਕਰਦਾ ਤਾਂ ਤੂੰ ਸਮਝਦੀ ਨਹੀਂ ਹੈਗੀ।
ਅੱਛਾ।
ਨਾਲੇ ਉਹ ਜੇ ਸੂਟਾਂ ਦੀ ਗੱਲ ਕਰਦਾ ਸੀ ਨਾ ਮੈਂ, ਤੂੰ ਕਹੀ ਸੀ ਵੀ ਸੂਟ ਨਹੀਂ ਪਾਉਂਦੀ ਹੈਗੀ।
ਆਹੋ।
ਆ ਥੋੜੇ ਜਿਹੇ ਚਿਰ ਨੂੰ ਨਾ ਮੇਰੇ ਸਾਲੇ ਦਾ ਵਿਆਹ, ਲਾਪਰੀ ਦੇ ਭਾਈ ਦਾ, 1.25 ਲੱਖ ਦਾ ਸੂਟ ਸਮਾਉਣ ਨੂੰ ਫਿਰਦੀ ਆ, 1.25 ਲੱਖ ਦਾ ਬੁੱਕ ਦਾ ਕਰਤਾ, ਬਸ ਫੜ ਕੇ ਲੈ ਕੇ ਆਉਣਾ।
ਆਹੋ। 1.25 ਲੱਖ ਦਾ?
ਹਾਂ।
ਬੇ ਕਿਉਂ, ਮੈਨੂੰ ਨੀ ਤੇਰੇ ਗੱਲਾਂ ਗੁੱਲਾਂ ਤੇ ਯਕੀਨ ਹੈਗਾ, ਤੂੰ ਤਾਂ ਹੀ ਮਰ ਜਾਂਦਾ ਬਾਈ।
ਉਹ ਤੈਨੂੰ
ਨਾਲੇ ਆ ਗੱਡੀ 'ਚ ਖੜਾ ਰੱਖੀ ਆ ਬੇ, ਮੰਗ ਮੀਤ ਕਿਸੇ ਦੀ ਫੜਾਇਆ ਤੂੰ ਖੜਾਇਆ, ਤੋੜ ਦੇਗਾ ਇਹਨੂੰ, ਸਾਰਾ ਦਿਨ ਲਈ ਫਿਰੀ ਜਾਂਦਾ।
ਓਏ ਮੰਗ, ਉਹ ਭਰਜਾਈ ਮੰਗਮੀ ਕਾਹਨੂੰ ਆ? ਓਏ ਹਜੇ ਤੱਕ ਮੈਂ ਕਿਸੇ ਨੂੰ ਦੱਸਿਆ ਨਹੀਂਗਾ। ਗੱਡੀ ਤਾਂ ਐਵੇਂ ਅੰਦਰੋਂ ਅੰਦਰ ਹੀ ਲੈ ਲਈ, ਸਮਝ ਗਈ ਨਾ? ਉਹ ਨਾਲੇ ਤਾਂ ਮੈਂ ਚਲਾਉਣ ਵਾਸਤੇ ਲਈ ਆ, ਮੈਂ ਤਾਂ ਜੀ ਵੈਗਨ ਦੀ ਸੋਚ ਰੱਖੀ ਬੈਠਾ, ਜੀ ਵੈਗਨ ਜਾਂ ਰੇਂਜ ਰੋਵਰ, ਇਹਨਾਂ ਦੋਨਾਂ 'ਚ ਇੱਕ ਗੱਡੀ ਮੈਂ ਲੈ ਆਉਣੀ ਆ। ਆ 15-20 ਦਿਨਾਂ ਦੀ ਗੱਲ ਐ, ਬਸ ਮੈਂ ਘਰੇ ਵਿਹੜੇ 'ਚ ਖੜੀ ਲਈ ਤੂੰ।
ਵੀ ਜੀ ਵੈਗਨ ਕਿੱਥੋਂ ਲੈ ਲੇਗਾ ਤੂੰ? ਤੇਰੇ ਕੋਲ ਕਿੱਥੋਂ ਆ ਗਏ ਬਈ ਇੰਨੇ ਪੈਸੇ? ਉਹ ਤਾਂ ਵੱਡੇ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ ਜੀ ਵੈਗਨ ਵਾਲੀਆਂ, ਤੇ ਤੂੰ ਕਿੱਥੇ?
ਇਹੀ ਤਾਂ ਉਹ ਭਰਜਾਈ, ਇਹ ਤਾਂ ਮੇਰਾ ਨਾ ਮਾੜਾ ਜਿਹਾ ਘਰਦਿਆਂ ਨੇ ਵਿਆਹ ਛੇਤੀ ਕਰਤਾ। ਜੇ ਕਿਤੇ ਵਿਆਹ ਨਾ ਕਰਦੇ ਨਾ, ਤੂੰ ਐ ਮੰਨ ਕੇ ਚੱਲ ਵੀ ਬਿਜ਼ਨਸ ਮੇਰਾ ਪਹਿਲੇ 'ਚ ਹੋ ਜਾਣਾ ਸੀ ਸੈੱਟ, ਠੀਕ ਹੈ ਨਾ? ਤੇ ਘਰੇ ਮੇਰੇ ਨੋਟਾਂ ਦੀ ਵਾਰਸ ਹੋਣੀ ਸੀ, ਨੋਟਾਂ ਦੀ ਵਾਰਸ। ਆ ਪਿੰਡ ਵਾਲੇ ਲੋਕ ਨਾ ਜਿਹੜੇ ਮੈਥੋਂ ਸਾਲੇ ਮੱਚਦੇ ਨੇ, ਘਰੇ ਨਹਾਉਣ ਆਇਆ ਕਰਦੇ ਵਾਰਸ ਦੇ ਵਿੱਚ, ਨੋਟਾਂ ਵਾਲੀ 'ਚ।
ਅੱਛਾ।
ਆਹੋ, ਮਾਰਦੀਆਂ ਗੱਲਾਂ ਤੂੰ। ਨਾਲੇ ਗੱਲ ਸੁਣ,
ਵੇ ਸਾਰਾ ਪਿੰਡ ਤੇਰੀਆਂ ਗੱਲਾਂ ਕਰਦਾ ਆ, ਉਰੇ ਬੰਦੇ ਬੈਠੇ ਹੁੰਦੇ ਨੇ ਸਾਰੇ ਤੇਰੀ ਇੰਨੀਆਂ ਗੱਲਾਂ ਕਰਦੇ ਨੇ ਭਾਈ।
ਉਹ ਗੱਲਾਂ ਕਰਨਗੀ ਹੁਣ ਭਰਜਾਈ, ਤੈਨੂੰ ਪਤਾ ਹੈਗਾ।
ਬੇ ਐਵੇਂ ਨੀ ਗੱਲਾਂ ਕਰਦੇ ਹੈਗੇ, ਕਹਿੰਦੇ ਮੰਗਵੀਆਂ ਚੀਜ਼ਾਂ ਲਿਆਉਂਦਾ ਇਹ ਘਰੇ, ਫੁਕਰੀਆਂ ਮਾਰਦਾ ਫਿਰਦਾ ਰਹਿੰਦਾ ਹੈ।
ਤੈਨੂੰ ਕਿਹੜਾ ਕਹਿੰਦਾ? ਤਾਂ ਸੋਹਣੇ ਨੇ ਕੰਨਾਂ ਨਾਲ ਗੱਲਾਂ ਕਰਦੇ ਹੋ।
ਲੈ ਮੇਰੇ ਘਰ ਵਾਲਾ ਸੁਣ ਕੇ ਆਇਆ ਹੋਰ, ਉਹਨੇ ਦੱਸਿਆ ਮੈਨੂੰ।
ਓਏ ਉਹੀ ਮਰੀ, ਓਏ ਲੋਕ ਮੱਚਦੇ ਨੇ ਜਿਹਦੇ ਵਿੱਚ ਚਾਰ ਪੈਸੇ ਨੇ। ਭਰਜਾਈ ਤੂੰ ਮੇਰੀ ਗੱਲ ਸੁਣ ਸੱਚ, ਬਾਕੀ ਗੱਲਾਂ ਦੇ ਮਾਰ ਮਿੱਟੀ, ਮੇਰੀ ਗੱਲ ਧਿਆਨ ਨਾਲ ਸੁਣ ਲੈ।
ਹੂੰ।
ਸ਼ਾਮ ਨੂੰ ਆ ਜੀ ਆਪਣੇ ਘਰੇ, ਸੋਹਣਾ ਜਿਹਾ ਪਾ ਕੇ ਸੂਟ, ਲਵਪ੍ਰੀਤ ਦਾ ਬਰਥਡੇ ਹੈ।
ਅੱਛਾ।
ਸੰਗਰੂਰ ਦੇ ਵਿੱਚ ਐਨ ਘੈਂਟ ਹੋਟਲ ਬੁੱਕ ਕਰਾ ਰੱਖਿਆ, ਉਹਦੇ ਵਿੱਚ ਅਸੀਂ ਸੈਲੀਬ੍ਰੇਟ ਕਰਨਾ, ਠੀਕ ਹੈ ਨਾ?
ਕਿੱਥੇ ਕਿੱਥੇ?
ਸੰਗਰੂਰ ਹੋਟਲ ਆ ਬਹੁਤ ਤਕੜਾ।
ਐਡੀ ਦੂਰ ਜਾਉਂਗੇ ਬੇ ਬਰਥਡੇ ਮਨਾਉਣ ਤੁਸੀਂ?
ਓਏ
ਨਾ ਲਵਪ੍ਰੀਤ ਨੇ ਤਾਂ ਮੈਨੂੰ ਦੱਸਿਆ ਨਹੀਂ ਹੈਗਾ ਵੀ ਮੇਰਾ ਜਨਮ ਦਿਨ ਹੈ ਭਾਈ।
ਉਹ ਪੜਦੀ ਦੀਆਂ ਗੱਲਾਂ ਹੁੰਦੀਆਂ ਨੇ ਹੁਣ
ਇਹ ਕੀ ਪੜਦੇ ਦੀ ਗੱਲ ਹੈ ਕਿਉਂ?
ਹਰੇਕ ਗੱਲ ਥੋੜੀ ਦੱਸੀ ਦੀ ਹੁੰਦੀ ਐ। ਹੁਣ ਤਾਂ ਸਟੇਟਸ ਚੈੱਕ ਕਰ ਲੈਂਦੀ ਉਹਦਾ, ਦੇਖਦਾ ਸੀ ਕਿੰਨੇ ਜਣੇ ਨੇ ਵਿਸ਼ ਕਰਿਆ, ਮੰਤਰੀ ਸ਼ੰਤਰੀਆਂ, ਐਮਐਲਏ ਨੇ, ਕਿ ਉਹ ਵੱਡੇ ਵੱਡੇ ਸੈਲੀਬ੍ਰਿਟੀ ਨੇ, ਜਿਹੜੇ ਫਿਲਮ ਸਟਾਰ ਨੇ, ਸਾਰਿਆਂ ਨੇ ਉਹਨੂੰ ਵਿਸ਼ ਕਰਿਆ। ਆ ਮੇਰੇ ਫੋਨ 'ਚ ਪੈਣੇ, ਦਿਖਾਵਾਂ ਤੈਨੂੰ ਹੁਣ ਮੈਂ?
ਬੇ ਬੱਸ ਕਰ ਬੇ ਤੂੰ।
ਉਹੀ ਮਰ ਜਾਨੀ ਆ। ਆ ਜੀ ਜਗ੍ਹਾ ਟਾਈਮ ਨਾਲ ਤਿਆਰ ਹੋ ਕੇ।
ਉਹ ਆ ਜੂੰਗੀ ਚੰਗਾ।
ਉਹ ਵੱਡੇ ਬੰਦੇ ਆ।
ਲਵਪ੍ਰੀਤ ਨੂੰ ਕਹਿ ਦੇ ਇੱਕ ਵਾਰੀ, ਮੈਨੂੰ ਕਹਿ ਜੂਗੀ, ਫੇਰ ਆ ਜੂੰਗੀ। ਤੇਰੇ ਤੂੰ ਨੀ ਮੈਨੂੰ ਯਕੀਨ ਜਕੂਨ ਹੈਗਾ।
ਓਏ ਭਰਜਾਈ ਮੰਨ ਲਿਆ ਕਰ ਮੇਰੀ ਵੀ ਗੱਲ।
ਹਾਂ।
ਲਵਪ੍ਰੀਤ ਨੇ ਕਹਿ ਕੇ ਭੇਜਿਆ ਮੈਨੂੰ, ਕਹਿੰਦੇ ਨੂੰ ਕਹਿ ਦੀ, ਠੀਕ ਹੈ?
ਅੱਛਾ ਫਿਰ ਆ ਜੂੰਗੀ, ਸ਼ਾਮ ਨੂੰ ਆਵਾਂ?
ਆਹੋ, ਆ ਜੀ, ਆ ਜੀ ਟਾਈਮ ਨਾਲ।
ਚੰਗਾ। ਹੈ ਇੰਨੇ ਇਹਨਾਂ ਦੇ ਸਿਰ ਪੈਸੇ ਚੜ ਲਏ ਨੇ, ਫਿਰ ਵੀ ਫੁਕਰੀਆਂ ਤੇ ਫੁਕਰੀਆਂ ਛੱਡੀ ਜਾਂਦਾ। ਲਵਪ੍ਰੀਤ ਕਹਿੰਦੀ ਸਾਡੇ ਕੋਲੇ ਹੈ ਨਹੀਂ ਪੈਸੇ, ਇਹ ਕਹਿੰਦਾ ਇੰਨੇ ਪੈਸੇ ਨੇ। ਮੈਨੂੰ ਨਹੀਂ ਸਮਝ ਆਉਂਦੀ ਹੈਗੀ ਭਾਈ ਇਹਨਾਂ ਦੀ।
ਕਮਾਲ ਹੈ, ਪੈਸੇ ਤਾਂ ਮੈਂ ਇਸੇ 'ਚ ਰੱਖੇ ਸੀਗੇ, ਪੈਸੇ ਗਏ ਕਿੱਥੇ ਫਿਰ? ਤੇ ਮੈਂ ਰੱਖ ਕੇ ਵੀ ਨਾ ਭੁੱਲ ਗਈ ਹੋਵਾਂ, ਪਰ ਇਸ ਤੋਂ ਬਾਅਦ ਤਾਂ ਜਗ੍ਹਾ ਮੈਂ ਕਦੇ ਕੋਈ ਚੇਂਜ ਕੀਤੀ ਨਹੀਂ ਪੈਸਿਆਂ ਦੀ। ਮੇਰੀ ਗੱਲ ਸੁਣਿਓ, ਸੁਣਦੇ ਨਹੀਂ?
ਉਹ ਕੀ ਹੋ ਗਿਆ?
ਉਰੇ ਆਇਓ ਮਾੜਾ ਜਿਹਾ।
ਕੀ ਲੱਭੀ ਜਾਨੀ ਐ?
ਮੇਰੀ ਗੱਲ ਸੁਣਿਓ, ਮੈਂ ਉਰੇ ਲੋਕਰ 'ਚ ਪੈਸੇ ਰੱਖੇ ਸੀ 20,000 ਰੁਪਈਆ, ਤੁਸੀਂ ਤਾਂ ਨਹੀਂ ਵੇਖਿਆ ਕਿਤੇ?
ਉਹ ਦੇਖਿਆ, ਦੇਖਿਆ ਕੀ ਐ, ਮੈਂ ਹੀ ਲਿਆ ਸੀ ਉਹ, ਮੈਨੂੰ ਚਾਹੀਦੇ ਸੀਗੇ।
ਕਿੱਥੇ ਨੇ ਪੈਸੇ?
ਓਏ ਉਹ ਨਹੀਂ ਦੋਸਤ ਲਾਡੀ ਮੇਰਾ ਆ ਨਾਲ ਵਾਲੇ ਪਿੰਡ ਵਾਲਾ, ਉਹਨੂੰ 20,000 ਦੀ ਲੋੜ ਸੀਗੀ। ਉਹ ਮੇਰੇ ਲਈ ਆ ਗਿਆ ਮੰਗਣ ਵਿਚਾਰਾ, ਕਹਿੰਦਾ ਮੇਰਾ ਹੱਥ ਜਤਾਂਗਾ, ਮੈਂ ਕਿਹਾ ਘਰੇ ਪਏ ਨੇ ਮੈਂ ਦੇ ਦਿੰਦਾ।
ਕਿਸੇ ਤੋਂ ਪੁੱਛ ਤਾਂ ਲਿਆ ਕਰੋ ਵੀ ਉਹ ਪੈਸੇ ਕਿਵੇਂ ਸੀ। ਉਹ ਮੈਂ ਕਿਸੇ ਤੋਂ ਉਧਾਰ ਫੜੇ ਹੋਏ ਸੀਗੇ, ਮੋੜਨੇ ਸੀ ਵਾਪਸ ਹੁਣ।
ਉਹ ਕੋਈ ਨਹੀਂ ਆ, ਕਹਿੰਦਾ ਜੀਰੀ ਵੱਢ ਕੇ ਦੇ ਦੂਗਾ ਉਹ।
ਤੁਸੀਂ ਉਹਨੂੰ 80,000 ਰੁਪਈਆ ਪਹਿਲਾਂ ਦੇ ਹੀ ਬੈਠੇ ਹੋ, 20 ਹੁਣ ਦੇਤਾ, ਲੱਖ ਰੁਪਈਆ ਹੋ ਗਿਆ ਪੂਰਾ।
ਉਹ ਫਿਰ ਕੀ ਹੋ ਗਿਆ? ਕਹਿੰਦਾ ਸਣੇ ਵਿਆਜ ਨਾ, ਕਹਿੰਦਾ ਤੁਹਾਡੇ ਘਰੇ ਫੜਾ ਕੇ ਜਾਊਂ ਬਾਈ ਪੈਸੇ, ਮੈਨੂੰ ਜੀਰੀ ਵੱਢ ਲੈਣ ਦੇ। ਕਿਉਂ ਘਬਰਾਈ ਜਾਨੀ ਆ ਤੂੰ? ਉਹ ਜੇ ਬੰਦਾ ਦੁੱਖ ਦੇ ਸੁੱਖ ਦੇ ਕਿਸੇ ਨਾਲ ਖੜੂਗਾ ਫੇਰ ਹੀ ਕੱਲ ਨੂੰ ਅਗਲਾ ਆਪਣੇ ਕੰਮ ਆਊਗਾ।
ਤੁਸੀਂ ਅੰਬਾਨੀ ਦੇ ਪੁੱਤ ਨਹੀਂ ਹੈਗੇ ਐਵੇਂ ਲੱਖ ਲੱਖ ਰੁਪਈਏ ਲੋਕਾਂ ਨੂੰ ਉਧਾਰ ਵੰਡਣ ਵਾਲੇ। ਨਾਲੇ ਉਹ ਪੈਸੇ ਕਿਸੇ ਦੇ ਸੀ, ਉਸੇ ਕੋਲ ਹੀ ਜਾਣੇ ਸੀਗੇ। ਚੱਕ ਕੇ ਮੂੰਹ ਦੇ ਦਿੰਦੇ, ਮੈਂ ਉਰੇ ਪਾਗਲਾਂ ਵਾਂਗੂ ਥੱਲੀ ਜਾਨੀ ਆ ਕੱਪੜੇ।
ਤਾਂ ਕੀ ਕਰ ਰਹੇ ਨੇ 20,000 ਰੁਪਈਆ ਆ ਮੈਂ ਹੁਣ ਫੜ ਕੇ ਲਿਆ ਦਿੰਦਾ, ਘਾਟਾ ਮੈਨੂੰ ਪੈਸਿਆਂ ਦਾ, ਉਹੀ ਕਰੀ ਜਾਨੀ ਆ ਤੂੰ ਤਾਂ ਯਾਰ।
ਉਹ ਸਰਪੰਚਾਂ ਦੀ ਨੂੰਹ ਤੋਂ ਪਿਛਲੇ ਮਹੀਨੇ ਫੜਿਆ ਸੀ ਮੈਂ 20,000 ਰੁਪਈਆ। ਉਹਨੇ ਵਿਚਾਰੀ ਨੇ ਚੱਲ ਕਹਿੰਦੀ ਮੈਂ 20 ਮਹੀਨੇ ਦਾ ਕੀ ਵਿਆਜ ਲਵਾਂਗੀ ਤੈਨੂੰ, ਮੇਰੇ ਭਾਈ ਨੂੰ ਲੋੜ ਸੀਗੀ। ਉਹਦੇ ਉਹ ਪਿਛਲੀ ਵਾਰ ਆਇਆ ਸੀ, ਮੈਨੂੰ ਫੜਾ ਗਿਆ, ਮੈਂ ਦੇਣਾ ਭੁੱਲ ਗਈ। ਮੈਂ ਕਿਹਾ ਮੇਰੇ ਅੱਜ ਯਾਦ ਆ ਗਈ, ਮੈਂ ਕਿਹਾ ਲੋਕਰ 'ਚ ਪਏ ਨੇ, ਮੈਂ ਜਾ ਕੇ ਫੜਾ ਆਉਣੀ ਆ।
ਉਹ ਫਿਰ ਕਿੱਡੀ ਗੱਲ ਐ, ਆ 2 ਮਹੀਨੇ ਨੂੰ ਜੀਰੀ ਆ ਜਾਣੀ ਆ ਯਾਰ, ਕਿ ਖੜ ਜਾ 2-4 ਦਿਨ, ਆ ਫੜਾ ਦਾਂਗੇ ਆਪਾਂ, ਕੋਈ ਨਹੀਂ।
ਮੈਨੂੰ ਨਾ ਸੱਚੀ ਤੁਹਾਡਾ ਹਾਲੇ ਤੱਕ ਹਿਸਾਬ ਨਹੀਂ ਆਇਆ ਹੈਗਾ। ਅੱਧੇ ਪਿੰਡ ਨੂੰ ਤੁਸੀਂ ਪੈਸੇ ਵੰਡੀ ਬੈਠੇ ਹੋ, ਵਾਪਸ ਲੈਣ ਦਾ ਨਾਮ ਵੀ ਲੈ ਲਓ।
ਉਹ ਜਿਹਦੇ ਕੋਲ ਪੈਸੇ ਹੁੰਦੇ ਨੇ ਨਾ, ਉਹੀ ਬੰਦਾ ਪੈਸੇ ਵੰਡਦਾ ਹੁੰਦਾ, ਸਮਝ ਲੱਗੀ ਤੈਨੂੰ?
ਕੀ ਹੈ ਤੇਰੇ ਨੰਗ ਕੋਲੇ? ਜਿਹੜੇ ਲੋਕਾਂ ਕੋਲੇ ਇੰਨੇ ਨੇ ਪੈਸੇ ਨੇ, ਲੋਕ ਲੱਖਪਤੀ ਨੇ, ਕਰੋੜਪਤੀ ਨੇ, ਉਹ ਤਾਂ ਕਿਸੇ ਨੂੰ ਬੋਲ ਕੇ ਵੀ ਨਹੀਂ ਦੱਸਦੇ। ਤੇ ਤੁਹਾਡੇ ਵਰਗਾ ਜਿਹਦੇ ਕੋਲੇ ਮੈਥੋਂ ਹੋਰ ਕੁਛ ਸੁਣਿਆ ਦੀ ਕੁਛ ਵੀ ਨਹੀਂ ਹੈਗਾ, ਉਹ ਕਹੀ ਜਾਂਦਾ ਮੇਰੇ ਲਵੇ ਪੈਸੇ ਨਹੀਂ ਹੈ, ਉਹੀ ਫੋਕਿਓ ਪਾੜਵਾਈ ਮਾਰੀ ਜਾਂਦੀ ਹੋ।
ਉਹ ਤੈਨੂੰ ਪਤਾ ਹੀ ਨਹੀਂ ਹੈਗਾ ਮੇਰੀ ਤਨਖਾਹ ਕਿੰਨੀ ਐ, ਲੱਖਾਂ ਦੇ ਹਿਸਾਬ ਨਾਲ ਰੁਪਈਆ ਕਮਾਉਣਾ ਮੈਂ, ਲੱਖਾਂ ਦੇ ਹਿਸਾਬ ਨਾਲ।
ਬਸ ਕਰੋ, ਬਸ ਕਰਿਆ ਕਰੋ ਤੁਸੀਂ, ਜਾਣ ਦਿਓ ਨਾ। ਤਨਖਾਹ ਤਾਂ ਚੱਲ ਮੈਂ ਤੁਹਾਡੀ ਬਾਅਦ ਚੋਂ ਪੁੱਛੂੰਗੀ, ਮੈਨੂੰ ਪਤਾ ਵੀ ਤਨਖਾਹ ਤਾਂ ਤੁਹਾਡੀ ਕੋਈ ਹੈ ਨਹੀਂ, ਤੁਸੀਂ ਮਹੀਨੇ ਦਾ ਰੁਪਈਆ ਨਹੀਂ ਕਮਾਉਂਦੇ। ਚੱਲ ਐ ਤਾਂ ਦੱਸ ਦਿਓ ਵੀ ਤੁਹਾਡਾ ਇਹੋ ਜਿਹਾ ਕਿਹੜਾ ਬਿਜ਼ਨਸ ਹੈ ਜਿਹਦੀ ਤਨਖਾਹ ਦਾ ਹਾਲੇ ਤੱਕ ਮੈਨੂੰ ਭੇਤ ਹੀ ਨਹੀਂ ਆਇਆ।
ਟਾਈਮ ਆ ਜਾਂਦੇ ਸਾਰਾ ਕੁਝ ਦੱਸੂਗਾ, ਸਾਰੇ ਟੱਬਰ ਨੂੰ ਦੱਸੂਗਾ। ਆ ਜਿਹੜਾ ਪਿੰਡ ਵਾਲੇ ਮੇਰਾ ਲਹੂ ਪੀ ਰੱਖਿਆ ਨਾ ਵੀ ਤੂੰ ਕੰਮ ਕੀ ਕਰਦਾ ਹੈ, ਉਹ ਸਾਰਿਆਂ ਨੂੰ ਪਤਾ ਲੱਗ ਜੂਗਾ। ਪਰ ਹਜੇ ਥੋੜਾ ਜਿਹਾ ਸੀਕ੍ਰੇਟ ਹੈ, ਬਾਅਦ ਚ ਜਦੋਂ ਲੱਗ ਨਾ ਆ ਗਿਆ ਟਾਈਮ, ਉਦੋਂ ਤੁਹਾਨੂੰ ਦੱਸੀ ਦੇਣਾ ਮੈਂ।
ਸਾਰੇ ਪਿੰਡ ਵਾਲੇ ਅੱਕੇ ਫਿਰਦੇ ਆ ਤੁਹਾਡੇ ਤੋਂ, ਕਿਤੇ ਇਹ ਨਾ ਹੋਵੇ ਤੁਹਾਡੇ ਨਾਲ ਨਾਲ ਮੈਨੂੰ ਵੀ ਪਿੰਡ ਚੋਂ ਕੱਢ ਦੇਣ।
ਯਾਰ ਉਹ ਐ ਕਿਵੇਂ ਕਰ ਦੇਣਗੇ ਪਿੰਡ ਚੋਂ?
ਕਰ ਲਓ ਕੋਈ ਕੰਮ ਧੰਦਾ।
ਉਹੀ ਮਰੀ ਜਾਂਦੀਆਂ ਗੱਲਾਂ ਤੂੰ। ਨਾਲੇ ਕੰਮ ਕੁੰਮ ਦੀ ਪਰਵਾਹ ਨਾ ਕਰਿਆ ਕਰ, ਬਥੇਰਾ ਕੰਮ ਵੱਡਾ ਤਕੜਾ ਕਰਦਾ ਮੈਂ। ਜਦੋਂ ਤੈਨੂੰ ਪਤਾ ਲੱਗ ਗਿਆ ਨਾ, ਤੂੰ ਵੀ ਹੈਰਾਨ ਹੋ ਜਾਏਂਗੀ, ਨਾਲੇ ਮਾਣ ਕਰੇਂਗੀ ਮੇਰੇ ਤੇ।
ਮੈਨੂੰ ਨਹੀਂ ਲੋੜ ਤੁਹਾਡਾ ਕੰਮ ਜਾਣਨ ਦੀ, ਨਾ ਮੈਨੂੰ ਤੁਹਾਡੇ ਤੇ ਮਾਣ ਹੈ, ਠੀਕ ਹੈ ਨਾ? ਮੈਨੂੰ ਸਿਰਫ ਐ ਪਤਾ ਹੈ 2 ਦਿਨਾਂ ਦੇ ਅੰਦਰ ਅੰਦਰ ਮੈਨੂੰ ਪੂਰਾ ਲੱਖ ਰੁਪਈਆ ਚਾਹੀਦਾ ਜਿਹੜਾ ਲੋਕਾਂ ਨੂੰ ਉਧਾਰਾ ਦਿੱਤਾ ਹੈ। ਨਾ ਸ਼ਰਮ ਕਰ ਲਓ, ਆੜਤੀ ਤਾਂ 12 ਲੱਖ ਰੁਪਈਆ ਦੇਣਾ ਹੈ, ਹਲੇ ਉਹਦੇ ਤਾਰਨੇ ਨੇ ਪੈਸੇ ਤੇ ਤੁਸੀਂ ਲੋਕਾਂ ਨੂੰ ਵੰਡਣ ਤੇ ਜ਼ੋਰ ਲਾ ਰੱਖਿਆ ਹੈ।
ਉਹ ਦੇ ਦਾਂਗੇ ਆੜਤੀ ਦੇ ਰੁਪਈਏ, ਆਪਾਂ ਕੀ ਭੱਜੇ ਜਾਂਦੇ ਆ ਯਾਰ? ਜੇ ਆੜਤੀ ਨੂੰ ਯਕੀਨ ਆ ਤਾਂ ਹੀ ਖੜਾ ਨਾ ਆਪਣੇ ਤੇ ਉਹ, ਨਹੀਂ ਘਰੇ ਗੇੜੇ ਮਾਰ ਮਾਰ ਕੇ ਆਪਣੀ ਗਲੀ ਨੀਵੀਂ ਕਰਦੇ ਉਹ।
ਕੋਈ ਕਸਰ ਨਹੀਂ ਛੱਡੀ ਉਹਨੇ ਗੇੜੇ ਮਾਰਨ ਚ, ਵੈਸੇ ਤੀਜੇ ਦਿਨ ਗੇੜਾ ਹੁੰਦਾ ਅਗਲੇ ਦਾ।
ਮੈਨੂੰ ਤਾਂ ਕਹਿੰਦਾ ਨਹੀਂ ਕੋਈ, ਤੁਹਾਨੂੰ ਪਤਾ ਨਹੀਂ ਕੌਣ ਆ ਬੁੜੇ ਨੂੰ ਘਰੇ ਕਹਿ ਦਿੰਦਾ।
ਤੁਹਾਨੂੰ ਨਹੀਂ ਕਹਿੰਦਾ, ਤੁਸੀਂ ਗੱਲਾਂ ਚ ਆਉਣ ਦੋਗੇ ਫੇਰ ਹੀ ਹੈ ਕਿਸੇ ਨੂੰ, ਵੱਡੇ ਸ਼ਾਹੂਕਾਰ।
ਚੱਲ ਚੰਗਾ, ਪਰਵਾਹ ਨਾ ਕਰ, ਲੱਖ ਰੁਪਏ ਦੀ ਗੱਲ ਦਾ ਨਾ ਤੈਨੂੰ ਆਪੇ ਲਿਆ ਦੇ ਕਿਤੋਂ ਹੱਲ ਕਰਾਂ ਉਹੀ ਟੈਨਸ਼ਨ।
ਕਿਤੋਂ ਹੱਲ ਨਹੀਂ, ਇਹ ਨਾ ਹੋਵੇ ਇਸੇ ਤੋਂ ਉਧਾਰੇ ਮੰਗ ਕੇ ਲਿਆ ਦੋ, ਜਿੱਥੋਂ ਲੈਣੇ ਨੇ ਉਸੇ ਤੋਂ ਲਿਆ ਕੇ ਦੇ ਦਿਓ ਮੇਰੇ ਪੈਸੇ।
ਉਹ ਲਿਆ ਕੇ ਦਊਂਗਾ, ਤੈਨੂੰ ਕੀ ਚੀਜ਼ ਦੀ ਪਰਵਾਹ?
ਤੈਨੂੰ ਪੈਸੇ ਚਾਹੀਦੇ ਨੇ, ਪੈਸੇ ਦਾ ਮਤਲਬ ਰੱਖ ਤੂੰ।
ਨਾ ਨਾਲੇ ਮੈਂ ਤੁਹਾਨੂੰ ਕਿਹਾ ਸੀ ਕੱਪੜੇ ਚੇਂਜ ਕਰ ਲਓ, ਇਹ ਕੀ ਕੀਤਾ ਤੁਸੀਂ ਨੇ?
ਉਹ ਤੈਨੂੰ ਫਿਰ ਪਤਾ ਤਾਂ ਹੈਗਾ, ਤਿਆਰ ਹੋ ਕੇ ਤਾਂ ਰਹਿਣਾ ਪੈਂਦਾ। ਹੁਣ ਤੈਨੂੰ ਕੀ ਪਤਾ, ਮੈਨੂੰ ਕਿਸੇ ਟਾਈਮ ਵੀ ਕਿਸੇ ਵੀ ਵੱਡੇ ਬੰਦਾ ਫੋਨ ਆ ਸਕਦਾ, ਕੀ ਪਤਾ ਕਿਹੜੇ ਦਫ਼ਤਰ ਜਾਣਾ ਪੈ ਜਾਏ, ਕਿੱਥੇ ਸਾਈਨ ਕਰਨੇ ਪੈ ਜਾਣ ਮੈਨੂੰ, ਉਹ ਤਾਂ ਕਰਕੇ ਰੈਡੀ ਸ਼ੈਡੀ ਹੋ ਕੇ ਰਹਿਣਾ ਪੈਂਦਾ ਮੈਨੂੰ। ਹੁਣ ਤੈਨੂੰ ਦੱਸ ਕਿਉਂ ਦੱਸੀ ਬਾਰ-ਬਾਰ ਇੱਕੋ ਗੱਲ।
ਤੁਹਾਡੇ ਦਫ਼ਤਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਸਿਰਫ ਇੰਨਾ ਪਤਾ ਹੈ ਵੀ ਇੱਕ ਪੈਕਟ ਸਰਫ ਦਾ ਰੋਜ਼ ਤੁਹਾਡੇ ਕੱਪੜਿਆਂ ਤੇ ਲੱਗਦਾ ਹੈ। ਮਹਿੰਗਾਈ ਪਤਾ ਕਿੰਨੀ ਹੋ ਰਹੀ ਹੈ?
ਯਾਰ ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਐ, ਮੈਂ ਸ਼ੋਰੂਮ ਖੋਲ੍ਹਣ ਨੂੰ ਫਿਰਦਾ ਪਿੰਡ ਦੇ ਵਿੱਚ ਤੇ ਤੂੰ ਆਪ ਸਰਫ ਵਾਲੇ ਪੈਕਟਾਂ ਤੋਂ ਬਚੀ ਜਾਨੀ ਐ। ਕਿਹੜਾ ਤੁਹਾਨੂੰ ਜਨਾਨੀ ਨੂੰ ਸਮਝਾਵੇ ਗੱਲ ਬਾਰ-ਬਾਰ ਯਾਰ।
ਠੀਕ ਹੈ ਜੀ, ਕੋਈ ਗੱਲ ਨਹੀਂ,
ਕਿੱਡੀ ਮੇਰੀ ਸੋਚ ਐ, ਕੀ ਕੀ ਸੋਚੀ ਬੈਠਾ ਮੈਂ।
ਜਾਓ।
ਉਹ ਤੈਨੂੰ ਫਿਊਚਰ ਪਲਾਨ ਹੀ ਨਹੀਂ ਪਤਾ ਮੇਰੇ ਕੀ ਕੀ ਨੇ।
ਕੀ ਬਣੂਗਾ ਇਸ ਬੰਦੇ ਦਾ? ਜਿਹੜੇ 2 ਰੁਪਈਏ ਘਰੇ ਹੈਗੇ ਸੀਗੇ ਉਹੀ 2 ਰੁਪਈਏ ਚਕਵਾਤੇ ਦੱਸ।
ਆ ਉਰੀ ਖੜੀ ਆ ਹਲੇ, ਇਹ ਤਿਆਰ ਹੀ ਨਹੀਂ ਹੋਈ ਹੈਗੀ। ਨੀ ਭੈਣੇ,
ਓ
ਕੀ ਹਾਲ ਹੈ?
ਠੀਕ ਆ, ਤੜਕੀ ਦਾ ਮੇਰਾ ਹਾਲ ਪੁੱਛ ਕੇ ਗਈ ਆ ਕੁੜੇ, ਕੀ ਗੱਲ ਹੋ ਗਈ?
ਨੀ ਤੜਕੇ ਦੇ ਪੁੱਛ ਨਹੀਂ, ਤੂੰ ਤਿਆਰ ਹੀ ਨਹੀਂ ਹੋਈ ਹੈਗੀ, ਐਂ ਖੜੀਆਂ ਹਲੇ। ਮੈਂ ਤਿਆਰ ਹੋ ਕੇ ਵੀ ਆ ਗਈ।
ਤੂੰ ਕਿਵੇਂ ਕੁੜੇ ਤਿਆਰ ਜਿਹੀ ਹੋਈ ਫਿਰਦੀ ਆ, ਕਿਤੇ ਜਾਣਾ?
ਤੈਨੂੰ ਆਪਦਾ ਜਨਮ ਦਿਨ ਨਹੀਂ ਕੁਝ ਪਤਾ ਹੈਗਾ ਵੀ ਮੇਰਾ ਜਨਮ ਦਿਨ ਅੱਜ, ਕਿਤੇ ਜਾਣਾ ਕਹਿੰਦੀ।
ਮੇਰਾ ਜਨਮ ਦਿਨ?
ਹੋਰ ਕਿਹਦਾ?
ਲੈ ਮੇਰਾ ਜਨਮ ਦਿਨ ਦੇ ਸਾਲ 2 ਮਹੀਨੇ ਪਏ ਨੇ ਪਾਗਲ, 2 ਦਸੰਬਰ ਨੂੰ ਹੁੰਦਾ ਹੈ।
2 ਮਹੀਨੇ ਨਹੀਂ, ਉਹ ਤੇਰੇ ਘਰ ਵਾਲਾ ਕਹਿ ਕੇ ਆਇਆ ਸੀ ਮੈਨੂੰ ਤਾਂ, ਕਹਿੰਦਾ ਲਵਪ੍ਰੀਤ ਦਾ ਜਨਮ ਦਿਨ ਅੱਜ।
ਬੂ ਮੈਂ ਮਰ ਜਾ ਨੀ, ਤੂੰ ਉਹ ਰੁੱੜ ਜਾਣ ਦੇ ਮਗਰ ਕਿਉਂ ਲੱਗਦੀ ਹੁੰਦੀ ਹੈ? ਕੁੱਤਾ ਹੈ ਜਹਾਨ ਦਾ, ਉਹ ਪਾੜਵਾਈ ਘੱਟ ਮਾਰਦਾ ਹੈ। ਤੈਨੂੰ ਪਤਾ ਨਹੀਂ ਉਹਦਾ? ਮੇਰੇ ਜਨਮ ਦਿਨ 'ਚ ਤਾਂ ਹਾਲੇ 2 ਮਹੀਨੇ ਪਏ ਨੇ। ਨਾਲੇ ਜੇ ਅੱਜ ਮੇਰਾ ਜਨਮ ਦਿਨ ਹੁੰਦਾ ਵੀ, ਤੂੰ ਕਿੱਦੇ ਦੇਖਿਆ ਮੈਂ ਪਾਰਟੀ ਕਰਦੀ?
ਹਾਂ ਨਹੀਂ ਸੱਚ, ਪਾਰਟੀ ਤੂੰ ਕਰੀ ਨਹੀਂ ਹੈਗੀ ਕਦੇ। ਮੈਨੂੰ ਐਵੇਂ ਸੀਗਾ ਮੈਂ ਕੀ ਪਤਾ ਐਤਕੀ ਮਨਾਉਂਦੀ ਹੋਵੇਂ ਭਾਈ।
ਨਹੀਂ ਨਹੀਂ, ਮੈਂ ਤਾਂ ਕਾਹਨੂੰ ਮਨਾਉਣੀ ਹੈ, ਤੂੰ ਉਹਦੀਆਂ ਗੱਲਾਂ ਪਿੱਛੇ ਲੱਗ ਕੇ ਨਾ ਇਹੋ ਜਿਹਾ ਕੁਛ ਕਰਿਆ ਕਰ।
ਨਹੀਂ ਉਹ ਤਾਂ ਮੈਨੂੰ ਕਹਿੰਦਾ ਉੱਥੇ ਕਰਾਂਗੇ ਸੰਗਰੂਰ ਹੋਟਲ 'ਚ ਪਾਰਟੀ, ਕਹਿੰਦਾ ਰਿਸ਼ਤੇਦਾਰ ਵੀ ਆਉਣਗੇ ਖਾਸੇ, ਉੱਥੇ ਕਰਾਂਗੇ ਕਹਿੰਦਾ। ਮੈਂ ਕਿਹਾ ਚੱਲ ਭਈ ਕੀ ਪਤਾ ਮਨਾਉਂਦੇ ਹੋਣੇ। ਮੈਂ ਸੂਟ, ਕਹਿੰਦਾ ਸੂਟ ਸੋਹਣਾ ਜਿਹਾ ਪਾਇਆ ਈ, ਮੈਂ ਆਹ ਪਾ ਲਈ, ਚੱਲ ਮੈਂ ਫੁੱਲਾਂ ਜਿਹੜਾ ਪਾ ਕੇ ਲੈ ਜਾਂਦੀ ਆ।
ਉਹੀ ਮਾਰਦਾ ਕੁੱਤਾ ਭਕਾਈ ਉਹ, ਤੂੰ ਉਹਦੇ ਮਗਰ ਕਿਉਂ ਲੱਗਦੀ ਹੁੰਨੀ ਹੈ ਭੈਣੇ?
ਨਹੀਂ ਊਂ ਤਾਂ ਮੈਂ ਖੜਕਾਤਾ ਸੀ, ਮਾਂ ਤੂੰ ਪਾੜ ਬਾਈਆਂ ਹੀ ਮਾਰੀ ਜਾਂਦਾ, ਗੱਪ ਮਾਰੀ ਜਾਂਦਾ। ਨਾ ਨਾ ਕਹਿੰਦਾ ਮੈਂ ਤਾਂ ਹਸਪਤਾਲ ਖੋਲੂੰਗਾ ਨਾਲ ਤਾਂ ਕਹਿੰਦਾ, ਨਾਲੇ ਕਹਿੰਦਾ ਮੈਂ ਤਾਂ ਗੱਡੀ ਲਿਆਉਂਗਾ ਜੀ ਵੈਗਣਾ।
ਤੂੰ ਤਾਂ ਕਦੇ ਕਿਤੇ ਪੈਟਰੋਲ ਪੰਪ ਨਾ ਪਾ ਲਈ, ਉਹੀ ਭੌਂਕੀ ਜਾਂਦਾ ਹੈ।
ਨਹੀਂ ਸੱਚ ਮੈਨੂੰ ਐਂ ਦੱਸ, ਉਹ ਆੜ੍ਹਤੀ ਦੇ ਪੈਸੇ ਤਾਰਤੇ?
ਲੈ ਤੈਨੂੰ ਤੜਕੇ ਤਾਂ ਦੱਸ ਕੇ ਹਟੀ ਆਂ ਵੀ 12 ਲੱਖ ਰੁਪਈਆ ਦੇਣਾ, ਇੱਕ ਦਿਨ ਚ ਉਤਰ ਜਾਂਦਾ 12 ਲੱਖ ਰੁਪਈਆ?
ਨੀ ਤੜਕੇ ਤਾਂ ਦੱਸ ਕੇ ਹਟੀਆਂ, ਮੈਨੂੰ ਕਹਿੰਦਾ 5-6 ਦਿਨ ਹੋਏ ਨੇ ਤਾਰ ਕੇ ਹਟਿਆ ਕਹਿੰਦਾ ਹੁਣ।
ਉਹੀ ਮਰੀ ਜਾਂਦਾ ਭਕਾਈ ਉਹ। ਭੈਣੇ ਤੂੰ ਉਹਦੇ ਮਗਰ ਨਾ ਲੱਗਿਆ ਕਰ, ਉਹਦੇ ਤਾਂ ਨਾ ਬੰਦੇ ਨੇ ਸੱਚੀ ਆਪਦਾ ਤਾਂ ਦਿਮਾਗ ਖਰਾਬ ਕਰ ਹੀ ਰੱਖਿਆ, ਨਾਲ ਮੇਰਾ ਵੀ ਕਰ ਰੱਖਿਆ।
ਨੀ
ਮੇਰਾ ਤਾਂ ਇੰਝ ਹੀ ਕਰਦਾ, ਮੈਂ ਤਾਂ ਨਾ ਸੱਚੀ ਭੱਜ ਜਾ ਉਰੋਂ।
ਨੀ ਤੇਰਾ ਕੀ, ਨੀ ਤੇਰਾ ਕੀ ਕੀਤਾ ਉਹਨੇ ਤਾਂ ਮੇਰਾ ਵੀ ਨਾਂ ਖਰਾਬ ਕਰਤਾ ਦਿਮਾਗ ਭੈਣੇ।
ਇੰਨਾ ਚਾਰ ਕੇ ਆਇਆ ਮੈਨੂੰ, ਖੜ ਗਿਆ ਮੇਰੇ ਕੋਲ ਜਾ ਕੇ।
ਨਾ ਹੁਣ ਤੂੰ ਉਹਦੇ ਮਗਰ ਲੱਗ ਕੇ ਅੱਛਾ ਐ ਦੇਖਣ ਆ ਗਈ ਵੀ ਸੱਚੀ ਪਾਰਟੀ ਹੋ ਰਹੀ ਹੈ ਘਰੇ ਹੈ।
ਨਹੀਂ ਮੈਨੂੰ ਕਹਿੰਦਾ ਅੱਜ ਸ਼ਾਮ ਨੂੰ, ਮੈਂ ਆ ਗਈ ਫਿਰ ਤਿਆਰ ਹੋ ਕੇ ਭਾਈ। ਮੈਨੂੰ ਐਂ ਕਹਿ ਦਿੰਦਾ ਫਿਰ ਵੀ ਆਈ ਨਹੀਂ ਹੈਗੀ ਭਾਬੀ, ਮੈਂ ਆ ਗਈ, ਹੋਰ ਕੀ ਕਰਾਂ ਮੈਂ?
ਕੁਛ ਨਹੀਂ ਬਣਦਾ ਇਸ ਬੰਦੇ ਦਾ।
ਨਹੀਂ ਮੈਨੂੰ ਵਿਚਾਰਿਆ ਨਹੀਂ ਕਿੱਡਾ ਹਰਾਮਜ਼ਾਦਾ।
ਮੈਂ ਤਾਂ ਭਾਲਦੀ ਆ ਜਨਮ ਦਿਨ, ਮੈਂ ਤਾਂ ਮਸ਼ੀਨ 'ਚ ਕੱਪੜੇ ਪਾ ਕੇ ਹਟੀ ਆਂ।
ਨਹੀਂ ਨਹੀਂ ਕਿੱਥੇ ਆ ਨਹੀਂ ਉਹ, ਦੇਵਾਂ ਨੂੰ ਪਤਾ।
ਪਤਾ ਨਹੀਂ ਬਾਹਰ ਉੜਦਾ ਹੋਣਾ ਕਿਤੇ, ਘਰੇ ਕਿਹੜਾ ਖੜਦਾ ਹੈ ਉਹ। ਆ ਹੁਣ 20,000 ਰੁਪਏ ਮੈਂ ਸਾਰਾ ਘਰ ਭਾਲ ਲਿਆ, ਮੈਂ ਕਿੱਧਰ ਗਿਆ ਪਤਾ ਨਹੀਂ ਕਿੱਧਰ ਗਿਆ। ਆਪ ਚੱਕ ਕੇ ਉਹ ਪਤਾ ਨਹੀਂ ਕਿਹੜੇ ਪਿੰਡ ਤੋਂ ਮੁੰਡਾ ਆਇਆ ਕਰਦਾ ਲਾਡੀ, ਉਹਨੂੰ ਫੜਾਤਾ। 80,000 ਉਹ ਤੋਂ ਪਹਿਲਾਂ ਲੈਣਾ, ਲੱਖ ਰੁਪਈਆ ਹੋ ਗਿਆ।
ਅੱਛਾ,
ਲੈ ਹੁਣ ਲੱਖ ਰੁਪਈਆ ਮੋੜ ਦੂਗਾ ਬਈ ਇਹਦਾ ਉਹ?
ਹਾਏ ਨੀ ਨਹੀਂ ਲੱਛਣ ਜੇ ਕੀ ਕਰਦਾ ਫਿਰਦਾ ਨਹੀਂ ਇਹ। ਨਹੀਂ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਤੁਹਾਡੇ ਭਾਈ ਨੂੰ ਸੱਦ ਲੈ, ਤੂੰ ਕਿਹੜਾ ਸੱਦਦੀ ਆ ਭੈਣ, ਤੂੰ ਵੀ ਨੀ ਗੱਲ ਗੁੱਲ ਸੁਣਦੀ ਹੈਗੀ ਕਿਸੇ ਦੀ।
ਨਹੀਂ ਮੈਂ ਕਿਹਾ ਚੱਲ ਉਹੀ ਗੱਲ, ਤੇਰੀ ਸੱਸ ਕਹਿੰਦੀ ਤੀ ਚਾਚੀ ਵੀ ਵਿਚਾਰੀ ਮੈਂ ਸਮਝਾ ਦੂੰਗੀ, ਉਹ ਵੀ ਦੁਪਹਿਰੇ ਮੱਥਾ ਮੁੱਥਾ ਮਾਰ ਕੇ ਮੁੜ ਗਈ।
ਜੀ ਉਹਨੂੰ ਤਾਂ ਪੁੱਠਾ ਸਿੱਧਾ ਬੋਲ ਕੇ ਹਟਿਆ ਮੇਰੀ ਬੀਬੀ ਨੂੰ ਤਾਂ।
ਆਹੋ ਮੈਂ ਅੰਦਰੇ ਪਈ ਤੀ, ਮੈਂ ਉਦੋਂ ਬਾਹਰ ਨਹੀਂ ਨਿਕਲੀ ਹੈਗੀ।
ਆ ਜਾਂਦੀ ਐ, ਆ ਜਾਂਦੀ ਐ ਕਹਿੰਦਾ ਸਾਡੇ ਘਰੇ, ਸਾਡੇ ਘਰੇ ਨਾ ਕਹਿੰਦਾ ਆਇਆ ਕਰੇ, ਸਮਝਾਉਣ ਆ ਜੂਗੀ, ਤੂੰ ਸ਼ੱਕਦੀ ਆਇਆ ਕਰ, ਕਹਿੰਦਾ ਉਹ ਨਾ ਆਇਆ ਕਰੇ।
ਅੱਛਾ ਫਿਰ ਹੁਣ ਕੀ ਕਰ ਸਕਦੇ, ਤੂੰ ਹੈ ਹੀ ਇਹ ਜਿਹਾ। ਤੂੰ ਅੱਛਾ ਸਾਰਾ ਕੰਮ ਧੰਦਾ ਛੱਡ ਕੇ ਕੱਪੜੇ ਪਾ ਕੇ ਆ ਗਈ ਹੈ,
ਦੇ ਲੈਣੀ ਕੰਮ ਧੰਦਾ ਛੱਡ ਕੇ ਆਪ ਆ ਕੇ ਆ ਗਈ। ਲੈ ਹੁਣ ਮੈਂ ਦੱਸ
ਫਿਰ ਜਾ ਕੇ ਕੱਪੜੇ ਬਦਲ ਕੇ ਕੰਮ ਕਰ ਲੈ ਬਾਈ, ਭਾਲਦੀ ਹੈ ਜਨਮ ਦਿਨ ਉਰੇ।
ਨੀ ਕਰਨੀ ਪੈਣਗੇ। ਮਾਂ ਚੱਲ ਖਾਇਆ ਮੈਂ ਕੇਕ ਕੂਕ ਜਿਹੜਾ ਖਵਾਊਗਾ ਕੁਛ।
ਕੇਕ ਤਾਂ ਤੈਨੂੰ ਖਵਾ ਦਾਂਗੇ, ਜਿਹੜੀ ਕੇਕ ਦੀ ਕੀ ਗੱਲ ਐ।
ਨਹੀਂ ਬਸ ਨਹੀਂ, ਤੁਹਾਡੇ ਤਾਂ ਪਹਿਲੀ ਪੈਸੇ ਸਿਰ ਚੜ ਲਏ ਨੇ, ਕੇਕ ਖਾਂਦੀ ਸੋਹਣੀ ਲੱਗੂੰਗੀ ਮੈਂ ਹੁਣ।
ਚਲੋ ਤਾਂ 250 ਦਾ ਕੇਕ ਆ ਜਾਊਗਾ ਮਰਿਆ।
ਨਹੀਂ ਚੱਲ ਕੋਈ ਨਾ, ਤੂੰ ਹੀ ਖਾ ਲਈ ਭੈਣੇ।
ਉਹ ਤਾਂ ਬਾਈ ਪਤੇਰਦਾ ਫਿਰਦਾ ਅੱਧਾ ਪਿੰਡ ਦਾ, ਉਹਨੇ ਉਹੀ ਮੂਰਖ ਬਣਾ ਰੱਖਿਆ ਹੈ।
1.25 ਲੱਖ ਦਾ ਕਹਿੰਦਾ ਸੂਟ ਪਾਊਗੀ। ਮੈਨੂੰ ਕਹਿੰਦਾ ਤੂੰ ਵੀ ਸੋਹਣੇ ਜਿਹੇ ਸੂਟ ਪਾ ਲਿਆ ਕਰ, ਕਹਿੰਦਾ ਆਹ ਸੜੇ ਜਿਹੇ ਪਾਈ ਫਿਰਦੀ ਆ, ਮੈਂ ਕੀ ਮਾੜੇ ਨੇ, ਮੈਂ ਤੇਰੇ ਘਰ ਵਾਲੀ ਵੀ ਇਹੀ ਪਾ ਕੇ ਰੱਖਦੀ ਹੈਗੀ। ਨਾ ਨਾ ਉਹ ਤਾਂ ਕਹਿੰਦਾ ਊਂ ਹੀ ਨਹੀਂ ਪਾਉਂਦੀ ਹੈਗੀ, 35-35 ਹਜ਼ਾਰ ਦੇ ਸੂਟ ਪਾਉਂਦੀ ਐ, 1.25 ਲੱਖ ਦਾ ਸੂਟ ਪਾਊਗੀ ਨਾ ਜਨਮ ਦਿਨ ਤੇ ਅੱਜ।
ਭੌਂਕਦਾ ਕੋਈ ਮਾਰਦਾ ਕੁੱਤੇ ਪਕਾਈ, ਮੈਂ ਤਾਂ ਉਹਦੀ ਗੱਲ।
ਅੱਧਾ ਤਾਂ ਮੈਂ ਤਾਂ ਹੀ ਆ ਗਈ, ਮੈਂ 1.25 ਲੱਖ ਦਾ ਸੂਟ ਦੇਖ ਕੇ ਆਉਣੀ ਆ ਲਵਪ੍ਰੀਤ ਦਾ ਕਿਹਾ ਜਿਹਾ ਹੋਊਗਾ।
ਤੂੰ ਲੈ ਜਾ, ਤੂੰ ਪਾ ਲਈ ਕਿਸੇ ਫੰਕਸ਼ਨ ਤੇ।
ਨਹੀਂ ਚੰਗਾ, ਤੂੰ ਵੀ ਉਹ ਕਰਦੀ ਐ ਮੇਰੇ ਨਾਲ ਤਾਂ। ਚੱਲ ਚੰਗਾ, ਨਹੀਂ ਮੈਂ ਤਾਂ ਜਾਨੀ ਆ ਭੈਣੇ।
ਚੰਗਾ ਉਹੀ ਨਾ ਉਹਦੇ ਮਗਰ ਲੱਗ ਕੇ ਆਇਆ ਕਰਾਂ।
ਮੇਰੇ ਤਾਂ ਗਏ ਸੁਪਨੇ ਪਾਣੀ 'ਚ। ਮੈਨੂੰ ਤਾਂ ਐਸੀ ਮਾਂ ਨਾਲ ਤਾਂ 1.25 ਲੱਖ ਦਾ ਸੂਟ ਦੇਖ ਕੇ ਆਉਂਗੀ, ਨਾਲੇ ਮੈਂ ਕੇਕ ਖਾ ਆਉਂਗੀ। ਉਹ ਵੀ ਰੋੜ ਗਿਆ ਮੇਰੇ ਕੋਲ ਗੱਪ। ਆਉਣ ਦੇ ਹੁਣ ਮੈਨੂੰ ਟੱਕਰਨ ਦੇ, ਦਊਂਗੇ ਉਹਨੂੰ ਪਤਾ।
ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਹੈਗਾ ਇਹ ਬੰਦੇ ਨੇ। ਕਿਵੇਂ ਦੇਖ ਲੈ ਉਹੀ ਬੁੜੀਆਂ ਨੂੰ ਤੇਰਦਾ ਫਿਰਦਾ ਲੈ। ਵੀ ਜੇ ਬੁੜੀਆਂ ਨੇ ਥੋੜੀ ਹੈ ਵੀ ਉਹਨਾਂ ਦਾ ਦਿਮਾਗ ਹੀ ਨਹੀਂ ਹੈਗਾ ਤੇਰੇ ਪਿੱਛੇ ਲੱਗਣਗੀਆਂ। ਇਹੀ ਜਿਹੀ ਤੀ ਬੇਦਿਮਾਗੀ ਆ ਗਈ ਅੱਗੇ 1.25 ਲੱਖ ਦਾ ਸੂਟ ਲੈ। 1.25 ਲੱਖ ਦਾ ਸੂਟ ਪਾਉਣ ਵਾਲੀ ਹੁੰਦੀ ਮੈਂ ਇਹਨਾਂ ਦੇ ਘਰੇ ਹੁੰਦੀ ਨੰਗਾਂ ਦੇ।
ਲੈ ਆ ਗਈ ਪੁੱਤ,
ਆ ਗਈ ਬੀਬੀ।
ਮਨਾ ਲਿਆ ਜਨਮ ਦਿਨ?
ਕਿਹੜੇ ਜਨਮ ਦਿਨ ਭਾਲਦੀ ਐ? ਉਹ ਤਾਂ ਕਿੱਥੇ ਜਨਮ ਦਿਨ ਅੱਜ?
ਨਾ
ਉਹ ਤਾਂ ਕਹਿੰਦੀ ਮੇਰੇ ਜਨਮ ਦਿਨ 'ਚ 2 ਮਹੀਨੇ ਪਏ ਨੇ ਹਲੇ।
ਦੱਸ ਭਾਈ, ਫਿਰ ਬਾਬਾ ਉਹਨੂੰ ਝੂਠੇ ਬੋਲੀ ਜਾਂਦਾ।
ਨਹੀਂ ਉਹ ਤਾਂ ਚਾਰ ਗਿਆ ਮੈਨੂੰ ਅੱਗੇ ਜਨਮ ਦਿਨ ਆ ਉਹਦਾ ਲਵਪ੍ਰੀਤ ਦਾ, ਆ ਜੀ ਸ਼ਾਮ ਨੂੰ। ਕਿਹੜਾ ਜਨਮ ਦਿਨ ਆ?
ਉਹ ਤਾਂ ਮੈਨੂੰ ਗੁੱਸੇ ਨਾਲ ਬੋਲੀ ਵਿਚਾਰੀ, ਕਹਿੰਦੀ ਮੇਰਾ ਜਨਮ ਦਿਨ ਕਹਿੰਦੀ ਕਿੱਦੇ ਮਨਾਇਆ ਪਹਿਲਾਂ, ਜਿਹੜਾ ਅੱਜ ਮਨਾਊਗਾ ਉਹ।
ਦੱਸ ਭਾਈ, ਇਹ ਤਾਂ ਮੁੰਡੇ ਦਾ ਵੀ ਸਰਿਆ ਹੀ ਹੋਇਆ ਕੀ ਹੈ ਨਾ, ਝੂਠ ਬੋਲਦਾ ਫਿਰੀ ਜਾਂਦਾ। ਮੈਨੂੰ ਤਾਂ ਐਂ ਆ ਵੀ ਲੋਕਾਂ ਕੋਲ ਪਤਾ ਨਹੀਂ ਇਹਦੇ ਬਾਰੇ ਕੀ ਕੀ ਕੁਝ ਬੋਲੀ ਜਾਂਦਾ ਹੁਣ।
ਆਹੋ, ਉਹਦਾ ਕੀ ਤਵਾਰ ਹੈ ਕੀ ਕੁਛ ਬੋਲਦਾ ਹੋਣਾ।
ਆਪਾਂ ਤਾਂ ਫੇਰ ਘਰ ਦੇ ਹੀ ਸੀਗੇ, ਜੇ ਕਹਿ ਗਏ ਆ ਚੱਲ ਘਰ ਦੀ ਘਰ 'ਚ ਰਹਿ ਗਈ, ਜੇ ਕਿਸੇ ਹੋਰ ਨੂੰ ਕਹਿ ਦਿੰਦਾ ਦੱਸ ਅਗਲਾ ਮਜ਼ਾਕ ਉਡਾਉਂਦਾ।
ਨਹੀਂ ਮੈਨੂੰ ਤਾਂ ਆਹੋ ਬੀਬੀ, ਮੈਨੂੰ ਤਾਂ ਐ ਸੀ ਵੀ ਹੋਰਾਂ ਗੱਲਾਂ ਦਾ ਚੱਲ ਗੱਪ ਰੋੜਦਾ ਹੋਊਗਾ, ਮੈਨੂੰ ਪਤਾ ਹੀ ਹੈ ਵੀ ਹੋਰ ਗੱਲਾਂ ਦਾ ਤਾਂ ਪੰਪ ਮਾਰ ਕੇ ਗਿਆ ਉਹ। ਮੈਂ ਚੱਲ ਜਨਮ ਦਿਨ ਤਾਂ ਹੋਊਗਾ ਹੀ ਲਵਪ੍ਰੀਤ ਦਾ, ਮੈਂ ਤਾਂ ਤਾਂ ਵਗ ਗਈ।
ਲੈ ਦੱਸ, ਉਹ ਤਾਂ ਕੁੜੀ ਵਿਚਾਰੀ ਭੋਲੀ ਆ, ਉਹਦੀ ਵੀ ਬਦਨਾਮੀ ਕਰ ਦੂਗਾ ਇਹ। ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹ ਕੁੜੀ ਆਪਣੇ ਪੇਕਿਆਂ ਨੂੰ ਕਾਹਤੇ ਨਹੀਂ ਦੱਸਦੀ ਹੈਗੀ।
ਨਹੀਂ ਮੈਂ ਕਹਿ ਕੇ ਆਈ ਆ, ਮੈਂ ਕਿਹਾ ਤੂੰ ਆਪਦੇ ਭਾਈ ਨੂੰ ਬੁਲਾ ਲੈ ਭਾਈ, ਮੈਂ ਤੂੰ ਵੀ ਕਿਸੇ ਕੰਮ ਦੀ ਹੈ ਹੀ ਨਹੀਂ ਗੀ, ਮੈਂ ਤੂੰ ਵੀ ਬੁਲਾਉਂਦੀ ਨਹੀਂ ਹੈਗੀ ਆਪਦੇ ਭਾਈ ਨੂੰ।
ਕੀ ਕਰੇ ਪੁੱਤ, ਉਹ ਵੀ ਸੋਚਦੀ ਆ, ਕਹਿੰਦਾ ਮੇਰੇ ਕਬੀਲਦਾਰ ਘਰਾਂ ਚੋਂ ਆਈ ਹੋਈ ਆ, ਪਿੱਛੇ ਕਾਹਨੂੰ ਆਪਣੇ ਮਾਪੇ ਨੂੰ ਦੁੱਖ ਦੇਣਾ, ਪਰ ਇਹਦੇ ਮੁੰਡੇ ਦੇ ਲੱਛਣ ਨਹੀਂ ਹੈਗੇ, ਇਹ ਨਹੀਂ ਸੁਧਰਦਾ ਹੈਗਾ।
ਨਹੀਂ ਜੇ ਉਹਨੇ ਦੱਸ ਵੀ ਦਿੱਤਾ ਬੀਬੀ ਆਪਦੇ ਘਰਦਿਆਂ ਨੂੰ, ਉਹ ਲੈ ਜਾਣਗੇ, ਘਰ ਖਰਾਬ ਹੋਊਗਾ, ਐ ਨਹੀਂ ਪਤਾ ਨਹੀਂ ਹੋਰ ਵਿਆਹ ਕਰਵਾ ਲੇ, ਇਹੋ ਦਾ ਕੋਈ ਤਬਾਰ ਨਹੀਂ ਹੈਗਾ।
ਪੁੱਤ ਹੁਣ ਕੀ ਕਰੇ, ਉਹਦੇ ਲਾ ਬਾਪ ਉਹ ਵਿਚਾਰਾ ਬੈਠਾ ਵਿੱਚੋਂ ਵਿੱਚ ਝੁਰੀ ਜਾਂਦਾ, ਨਾ ਤਾਂ ਉਹ ਕੁਛ ਕਹਾਉਂਦਾ, ਕੋਈ ਗੱਲ ਨਹੀਂ ਕਹਾਉਂਦਾ। ਜਦ ਮੈਂ ਗਈ ਤੇ ਇੰਨਾ ਉੱਭੜਦਾ ਸੀਗਾ, ਮੂਹਰੇ ਇੰਨੀਆਂ ਇੰਨੀਆਂ ਗੱਲਾਂ ਮੈਨੂੰ ਸੌ ਸੌ ਸੁਣਾਈਆਂ।
ਨਹੀਂ ਆਹੋ, ਮੈਂ ਵੀ ਕਿਹਾ ਸੀ ਉਹਨੂੰ, ਮਹਾਂ ਮੇਰੀ ਮਾਂ ਆਈ ਸੀ ਸਮਝਾਉਣ, ਤੇ ਨਾ ਨਾ ਮੈਨੂੰ ਨਾ ਸਮਝਾਉਣ ਸਮਝਾਉਣ ਆਇਆ ਕਰੇ, ਕਹਿੰਦਾ ਸਾਡੇ ਘਰੇ ਨਾ ਆਇਆ ਕਰੇ। ਪੁੱਠਾ ਬੋਲਿਆ ਤੈਨੂੰ ਵੀ, ਤੇਰੇ ਤੇ ਤਾਂ ਲੱਗਦਾ ਹੈ।
ਦੱਸ ਹੁਣ ਪੁੱਤ ਮੇਰੀ ਗੱਲ ਸੁਣ, ਉਹ ਆਪਣੇ ਘਰ ਦੇ ਨੇ ਹਨਾ, ਉਹਨਾਂ ਬਾਰੇ ਆਪਾਂ ਹੀ ਸੋਚਣਾ ਏ।
ਮੈਨੂੰ ਕਹਿੰਦਾ ਤੂੰ ਆ ਜੀ, ਕਹਿੰਦਾ ਸਾਡੇ ਘਰੇ।
ਉਹ ਤਾਂ ਜਿਹੋ ਜਿਹਾ ਮੂਰਖ ਹੈਗਾ ਹੈਗਾ, ਪਰ ਆਪਾਂ ਥੋੜੀ ਲਵਪ੍ਰੀਤ ਦਾ ਸਾਥ ਛੱਡਾਂਗੇ।
ਨਹੀਂ ਆਪਾਂ ਕੀ ਕਰ ਸਕਦੇ ਆ ਹੁਣ ਬੀਬੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਆਪਾਂ ਭੂਆ ਨੂੰ ਨਾ ਬੁਲਾ ਲਈਏ ਆਪਣੀ ਨੂੰ, ਨਹੀਂ ਉਹ ਸਮਝਾ ਜੂਗੀ, ਨਾਲੇ ਉਧਰੋਂ ਆ ਜੂਗਾ ਤੇ ਪਿੰਡੋਂ ਕੋਈ ਇੱਕ ਅੱਧਾ ਜਾਣਾ।
ਪੁੱਤ ਨਾ ਮੇਰੀ ਗੱਲ ਸੁਣ, ਉਹ ਤਾਂ ਚੱਲ ਮੈਂ ਮੰਨਦੀ ਆ, ਮੈਂ ਤੇ ਆਪਣੀ ਭੂਆ ਨੂੰ ਤੇਡੀ ਨੂੰ ਬੁਲਾ ਲੈਂਦੇ ਆ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਦੀ ਮੰਨੂਗਾ। ਉਹਨੇ ਤਾਂ ਮੇਰੀ ਨਹੀਂ ਸੁਣੀ ਹੈਗੀ, ਉਹ ਤਾਂ ਪਾਡੀਆਂ ਹੀ ਬਹੁਤ ਮਾਰਦਾ ਹੈ।
ਓਹੋ ਬੀਬੀ, ਜੇ ਤੇਰੀ ਨਹੀਂ ਸੁਣੀ ਹੈਗੀ, ਭੂਆ ਦੀ ਤਾਂ ਗੱਲ ਮੰਨਦਾ ਉਹ, ਕੀ ਪਤਾ ਉਹਦੇ ਕਹੇ ਤੋਂ ਸਮਝ ਹੀ ਜਾਵੇ।
ਗੱਲ ਤਾਂ ਪੁੱਤ ਤੇ ਸਿਆਣੀ ਕਹੀ ਆ। ਮੈਂ ਕਹਿੰਦੀ ਆ ਮੈਂ ਜਾ ਕੇ ਆਉਂਗੀ ਲਵਪ੍ਰੀਤ ਕੋਲ, ਮੈਂ ਉਹਨੂੰ ਕਹਿੰਦੀ ਆ ਵੀ ਨਾਲੇ ਤਾਂ ਤੂੰ ਆਪਣੇ ਪੇਕੇ ਫੋਨ ਕਰ, ਆਪਣੇ ਭਾਈ ਨੂੰ ਬੁਲਾ, ਨਾਲੇ ਭੂਆ ਨੂੰ ਤੇਰੀ ਨੂੰ ਕਰ ਦਿੰਦੇ ਆ, ਬੁਲਾ ਲੈਂਦੇ ਆ ਸਵੇਰੇ।
ਨਹੀਂ ਤੂੰ ਜਾਈ ਨਾ, ਉਹ ਜੇ ਘਰੇ ਹੋਇਆ ਤੇ ਫੇਰ ਲੱਗੂਗਾ ਉਹ। ਆਪਾਂ ਐਂ ਕਰਾਂਗੇ, ਲਵਪ੍ਰੀਤ ਨੂੰ ਫੋਨ ਹੀ ਕਰ ਦਾਂਗੇ, ਵੀ ਐਂ ਕਹਿ ਦਾਂਗੇ ਉਹਨੂੰ ਤੇਰੇ ਘਰਦਿਆਂ ਨੂੰ ਬੁਲਾ ਲੈ, ਤੇ ਆਪਾਂ ਭੂਆ ਨੂੰ ਫੋਨ ਕਰ ਦਾਂਗੇ ਕੱਲ ਨੂੰ, ਆਪਾਂ ਭੂਆ ਨੂੰ ਬੁਲਾ ਲਾਂਗੇ।
ਆਹੋ ਪੁੱਤ, ਗੱਲ ਤਾਂ ਤੇਰੀ ਠੀਕ ਆ, ਬੋਲਣ ਦਾ ਨਹੀਂ ਉਹਨੂੰ ਪਤਾ। ਮੈਨੂੰ ਵੀ ਪਹਿਲਾਂ ਗੁੱਸਾ ਆ ਗਿਆ, ਮੈਂ ਇੱਕ ਉਹਦੇ ਬਾਪ ਕਰਕੇ ਚੁੱਪ ਕਰ ਗਈ।
ਨਹੀਂ ਮੈਂ ਵੀ ਦਊਂਗੀ ਇਹਨੂੰ ਪਤਾ, ਮੈਨੂੰ ਟੱਕਰੇ ਤਾਂ ਕੇਰਾਂ ਉਹ ਵੀ ਝੂਠ ਕਾਹਤੋਂ ਵੱਢ ਕੇ ਗਿਆ। ਮੈਨੂੰ ਕਹਿੰਦਾ 1.25 ਲੱਖ ਦਾ ਸੂਟ ਪਾਊਗੀ ਲਵਪ੍ਰੀਤ ਤਾਂ, ਕਹਿੰਦਾ ਮੈਨੂੰ, ਕਹਿੰਦਾ ਤੂੰ ਵੀ ਚੱਜ ਦੇ ਪਾ ਲਿਆ ਕਰ ਸੂਟ ਆ।
ਦੱਸ ਦੱਸ ਭਾਈ ਕਿੱਡੇ ਕਿੱਡੇ ਉਹਨੇ ਤਾਂ ਜਿਹੜੇ 2-2.5 ਕਿੱਲੇ ਨੇ, ਮੈਂ ਕਹਿੰਦੀ ਆ ਉਹ ਵੀ ਨਿਬੇੜ ਕੇ ਨਹੀਂ ਖਹਿੜਾ ਛੁੱਟਣਾ ਇਹਨਾਂ ਦਾ ਤਾਂ, ਜਿੰਨਾ ਕਰਜ਼ਾ ਸਿਰ ਕਰੀ ਫਿਰਦਾ ਇਹ, ਦੱਸ ਉਹ ਮੁੰਡੇ ਦਾ ਬਣੂਗਾ ਕੀ?
ਮੈਂ ਚੱਜ ਦੀ ਨਹੀਂ ਹੈਗੀ, ਆਹ ਸੂਟ ਦੇਖ। ਨਹੀਂ ਤਾਂ ਵੇਚਣ ਨੂੰ ਫਿਰਦਾ ਹੈ। ਕਹਿੰਦਾ ਆੜਤੀ ਦੇ ਸਾਰੇ ਪੈਸੇ ਲਾਤੇ ਆ ਲਵਪ੍ਰੀਤ ਹੁਣ ਕਹਿੰਦੀ ਸਾਰੇ ਐਂ ਪਏ ਨੇ ਹਲੇ 12 11 12 ਲੱਖ ਕਿੱਥੋਂ ਲਾਤੇ, ਉਹ ਤਾਂ ਚੜਾਈ ਜਾਂਦਾ ਸਮਕਾ ਦੀ, ਉਹ ਤਾਂ ਘਰ ਪੱਟੂਗਾ ਮੈਨੂੰ ਲੱਗਦਾ ਇੱਕ ਦਿਨ।
ਦੱਸ ਚੱਲ ਤੂੰ ਐਂ ਕਰ, ਉਹ ਤਾਂ ਮੈਨੂੰ ਪਤਾ ਹੀ ਆ ਪੁੱਤ, ਦਿਖਦੇ ਹੀ ਨੇ ਲੱਛਣ ਤਾਂ ਹੁਣ ਦਿਖੇ ਰਹੇ ਨੇ। ਇੱਕ ਆਪਾਂ ਬਗਾਨੀ ਧੀ ਨੂੰ ਕੁਛ ਕਹਿ ਨਹੀਂ ਸਕਦੇ, ਚੱਲ ਜੇ ਆਪਾਂ ਵੀ ਉਹਦੇ ਵਾਂਗੂ ਉਹਨੂੰ ਲਾਗੇ ਕਹਿਣ ਲੰਘ ਜੂਗੀ ਅਗਲੀ, ਫੇਰ ਕੀ ਬਣੂਗਾ?
ਨਹੀਂ ਬੀਬੀ, ਜੇ ਉਹ ਬਾਗੀ ਮੇਰੇ ਤਾਂ ਕਿਸੇ ਹੋਰ ਨਾਲ ਬਣਦੀ ਵੀ ਨਹੀਂ ਹੈਗੀ, ਉਸੇ ਨਾਲ ਬਣਦੀ ਹੈ, ਫਿਰ ਨਾਲ ਦੋ ਗੱਲਾਂ ਕਰੇ ਜਾਂਦੀਆਂ ਜਾ ਕੇ।
ਘਰ ਖਰਾਬ ਹੋ ਜਾਊਗਾ ਪੁੱਤ।
ਜੇ ਉਹ ਬਾਗੀ ਮੇਰੇ ਤਾਂ ਜੀ ਵੀ ਨੀ ਲੱਗਣਾ ਹੈਗਾ ਬਈ, ਆਪਾਂ ਨੀ ਇਹਨੂੰ ਜਾਣ ਦਿੰਦੇ ਹੈਗੇ ਲਵਪ੍ਰੀਤ ਨੂੰ, ਆਪਾਂ ਤਾਂ ਉਹਨੂੰ ਸੁਧਾਰਾਂਗੇ।
ਤੂੰ ਐਂ ਕਰ, ਅੱਜ ਲਵਪ੍ਰੀਤ ਨੂੰ ਹੁਣ ਤੂੰ ਫੋਨ ਕਰਕੇ ਹੀ ਕਹਿ, ਚੱਲ ਮੈਂ ਵੀ ਨਹੀਂ ਜਾਂਦੀ, ਕੀ ਪਤਾ ਇਹੋ ਜਿਹੇ ਬੰਦੇ ਦਾ ਕੀ ਮੂਹਰੇ ਬੋਲ ਪਵੇ।
ਉਹਦਾ ਕੋਈ ਇਤਬਾਰ ਨਹੀਂ ਹੈਗਾ ਕੀ ਬੋਲੇ।
ਹਾਂ, ਤੂੰ ਉਹਨੂੰ ਐਂ ਕਹੀਂ ਲਵਪ੍ਰੀਤ ਨੂੰ ਕਿ ਨਾਲੇ ਤਾਂ ਆਪਣੇ ਭਾਈ ਨੂੰ ਫੋਨ ਕਰਦੇ ਵੀ ਮੰਮੀ ਨੇ ਕਿਹਾ, ਨਾਲੇ ਭੂਆ ਨੂੰ ਕਹੇ ਆਪ ਕਰ ਦਿੰਦੀ ਆ, ਕੱਲ ਨੂੰ ਬੁਲਾਉਂਦੇ ਆ, ਫੇਰ ਕਰਦੇ ਆ ਗੱਲ ਆਪਾਂ ਇਹਦੇ ਨਾਲ।
ਹਾਂ ਹਾਂ, ਮੈਂ ਲਵਪ੍ਰੀਤ ਨੂੰ ਫੋਨ ਕਰ ਦੂੰਗੀ, ਤੂੰ ਭੂਆ ਨੂੰ ਕਰਦੀ ਫੋਨ, ਕੋਈ ਨਾ।
ਹੋਰ ਕਿਆ, ਉਹ ਨਿਆਣੀ ਦੱਸ ਕੀ ਕਰੇ ਵਿਚਾਰੀ, ਅੰਦਰੇ ਅੰਦਰ ਝੁਰੀ ਜਾਂਦੀ ਆ।
ਨਹੀਂ ਇਹ ਤਾਂ ਬੋਲੀ ਨਹੀਂ ਹੈਗੀ ਵਿਚਾਰੀ, ਐਂ ਖੜ ਗਈ ਚੁੱਪ ਕਰਕੇ।
ਦੱਸ ਕੋਈ ਆ ਵੀ ਕੋਈ ਉਹ ਹੁੰਦੀ, ਫੋਕੀਆਂ ਫੜਾ ਹੀ ਮਾਰੀ ਜਾਂਦਾ ਏ, ਲੱਖਾਂ ਤੋਂ ਥੱਲੇ ਤਾਂ ਉਤਰਦਾ ਹੀ ਨਹੀਂ ਹੈਗਾ। ਮੈਨੂੰ ਪਤਾ ਵੀ ਕੀ ਕਹਿੰਦਾ, ਕਹਿੰਦਾ ਐਡੀ ਕੋਠੀ ਪਾਵਾਂਗੇ ਅਸੀਂ ਵਿੱਚ, ਲੈ ਉਹ ਡਾਕਟਰਾਂ ਦਾ ਕਲੀਨਿਕ ਬਣਾਉਂਗਾ ਮੈਂ, ਐਂ ਕਰੂੰਗਾ, ਦੱਸ ਕਹਿ ਜਿਹਾ।
ਨਹੀਂ ਮੈਨੂੰ ਵੀ ਕਹਿ ਕੇ ਹਟਿਆ ਸੀ, ਕਹਿੰਦਾ ਮੈਂ ਤਾਂ ਵੱਡਾ ਹਸਪਤਾਲ ਖੋਲੂੰਗਾ, ਜੀ ਵੈਗਨ ਲਿਆਉਂਗਾ। ਨਹੀਂ ਇਹ ਜਿਹਾ ਕਾਹਤੋਂ ਆ, ਉਹਦੇ ਦਿਮਾਗ 'ਚ ਪ੍ਰੋਬਲਮ ਤਾਂ ਨਹੀਂ ਹੈਗੀ? ਮੈਨੂੰ ਤਾਂ ਲੱਗਦਾ ਵੀ ਸੱਚੀਓ।
ਇਹ ਕੁਛ ਨਹੀਂ ਚੰਮ ਲਿਆ ਹੋਇਆ ਪੁੱਤ
ਨਹੀਂ ਇੰਨਾ ਤਾਂ ਨਹੀਂ ਜੰਬਲਿਆ ਹੁੰਦਾ ਬੀਬੀ, ਉਹ ਤਾਂ ਹੋਰੇ ਲੋਟ ਜੇ ਗੱਲਾਂ ਕਰਦਾ ਹੈ ਪਾਗਲਾਂ ਵਾਂਗੂ।
ਇਹਦੀ ਤਾਂ ਮਾਂ ਵੀ ਵਿਚਾਰੀ ਭੋਲੀ ਜੀ ਤੀ, ਬਸ ਉਹ ਵੀ ਵਿਚਾਰੀ ਆਈਂ ਗੱਲ ਟਾਲ ਦਿੰਦੀ ਤੀ, ਹੋਰ ਕੀ ਕਰਦੀ।
ਮੈਨੂੰ ਤਾਂ ਲੱਗਦਾ ਦਿਮਾਗੀ ਟੈਨਸ਼ਨ ਹੈ ਬਈ, ਤਾਂ ਕਰਕੇ ਬੋਲੀ ਜਾਂਦਾ ਇਹ, ਐਵੇਂ ਨੂੰ ਪਤਾ ਨਹੀਂ ਲੱਗਦਾ।
ਇਹ ਕੋਈ ਟੈਨਸ਼ਨ ਨਹੀਂ, ਟੈਨਸ਼ਨ ਕਾਹਨੂੰ ਐ ਤਾਂ ਪੁੱਤ ਬਾਹਰ ਮੁੰਡਿਆਂ ਨਾਲ ਲੱਗ ਕੇ ਇਹੋ ਜਿਹੇ ਪੁੱਠੇ ਕੰਮ ਕਰਨ ਲੱਗ ਗਿਆ, ਉਹਨਾਂ ਦੇ ਪਿੱਛੇ ਲੱਗ ਲੱਗ ਕੇ ਫੁਕਰੀਆਂ ਮਾਰੀ ਜਾਂਦਾ। ਤੈਨੂੰ ਪਤਾ ਤਕੜੇ ਘਰਾਂ ਦੇ ਨਿਆਣਿਆਂ ਨੂੰ ਖੁੱਲੇ ਖਰਚੇ ਕਰਨ ਦੀ ਆਦਤ ਹੁੰਦੀ ਆ, ਆਪ ਵੀ ਉਹੋ ਜਿਹਾ ਹੀ ਕਰਦਾ, ਆਪਣੇ ਘਰ ਵੱਲ ਤਾਂ ਨਹੀਂ ਦੇਖਦਾ।
ਸਹੀ ਗੱਲ ਹੈ, ਕੀ ਪਤਾ ਲੱਗਦਾ ਭਈ ਇਹਦਾ।
ਚੱਲ ਤੂੰ ਵੀ ਗਈ ਤੀ ਸੱਜ ਕੇ ਵੀ ਪਤਾ ਨਹੀਂ, ਪਹਿਲਾਂ ਪਤਾ ਤਾਂ ਕਰੇ ਆਉਂਦੀ। ਨਾਲੇ ਮੈਂ ਤੈਨੂੰ ਕਹੀ ਗਈ, ਆਖੇ ਨਹੀਂ ਮੈਂ ਤਾਂ ਜਾਊਂਗੀ ਮੰਮੀ।
ਕਹਿੰਦੀ
ਜਾ ਹੁਣ ਕੱਪੜੇ ਬਦਲ ਲਾ, ਆਟਾ ਉਟਾ ਗੁੰਨ ਲਾ, ਮੈਂ ਸਬਜ਼ੀ ਕੱਟਦੀ ਆ, ਟਾਈਮ ਨਾਲ ਬਣਾ ਲਈਏ।
ਨਹੀਂ ਨਹੀਂ ਕੱਪੜੇ ਤਾਂ ਬਦਲਦੀ ਆਂ, ਕੰਮ ਵੀ ਕਰੂੰਗੀ ਬੀਬੀ। ਮੈਨੂੰ ਤਾਂ ਐਂ ਸੀਗਾ ਮਾਂ ਚੱਲ ਜਨਮ ਦਿਨ ਹੋਊਗਾ, ਮੈਂ ਤਾਂ ਵਗ ਗਈ।
ਕਰ ਚੱਲ ਤੈਨੂੰ ਪਤਾ ਤਾਂ ਹੈ, ਅੱਗੇ ਤੋਂ ਨਾ ਇਹੋ ਜਿਹੇ ਤੇ ਭਰੋਸਾ ਕਰੀ।
ਚੱਲ ਚੰਗਾ,
ਹੋਰ ਗੱਲਾਂ 'ਚ ਤਾਂ ਝੂਠ ਬੋਲਦਾ ਹੀ ਬੋਲਦਾ ਤੀ, ਦੱਸ ਆ ਕੁੜੀ ਦਾ ਆ ਨਵਾਂ ਹੀ ਝੂਠ ਬੋਲਣ ਲੱਗ ਗਿਆ ਹੁਣ।
ਜਨਮ ਦਿਨ 'ਚ ਹੀ ਵੱਢ ਗਿਆ ਝੂਠ। ਹੂੰ
ਚੱਲ ਕਰ ਲੈ ਪੁੱਤ, ਲੇਟ ਨਾ ਹੋ, ਹੁਣ ਆਟਾ ਗੁੰਨ ਲਾ।
ਕਰਦੀ ਆ ਬੀਬੀ।
ਪਤਾ ਨਹੀਂ ਹੁਣ ਖੇਤ ਕਿਵੇਂ ਹੋਊ।
ਡੈਡੀ, ਆ ਮੂਵ ਤੇ ਆ ਗਈ ਸੀ ਮੈਨੂੰ, ਲੈ ਗੋਡੇ ਤੇ ਮਸਲ ਲਓ, ਇਹਦੇ ਨਾਲ ਤੁਹਾਨੂੰ ਥੋੜਾ ਜਿਹਾ ਆਰਾਮ ਮਿਲ ਜੂਗਾ।
ਹਾਂ ਪੁੱਤ। ਪੁੱਤ ਇਹ ਤਾਂ ਮੈਂ ਮੰਨ ਲੂੰਗਾ, ਆਹ ਤੁਹਾਡਾ ਅੰਦਰ ਕਾਹਦਾ ਰੌਲਾ ਜਿਹਾ ਪਿਆ ਪਿਆ ਸੀ?
ਉਹ ਤਾਂ ਡੈਡੀ ਉਹ ਸੀਗਾ, ਮੈਂ 20,000 ਰੁਪਏ ਰੱਖਿਆ ਸੀ ਅਲਮਾਰੀ 'ਚ, ਪਿਛਲੇ ਮਹੀਨੇ ਸਰਪੰਚਾਂ ਦੀ ਨੂੰਹ ਤੋਂ ਫੜਿਆ ਸੀ, ਮੇਰੇ ਭਾਈ ਨੂੰ ਲੋੜ ਸੀਗੀ।
ਹਾਂ ਪੁੱਤ। ਹਾਂ
ਉਹ ਚੱਲ ਹੁਣ ਜੋ 2-3 ਦਿਨ ਪਹਿਲਾਂ ਆਇਆ ਸੀ ਉਹ ਮੋੜ ਗਿਆ ਸੀ, ਕਹਿੰਦਾ ਭਾਈ ਲਵਪ੍ਰੀਤ ਤੂੰ ਚੱਲ ਉਹਨਾਂ ਦੇ ਮੋੜ ਦੀ ਭੈਣੇ ਜੀ ਤੋਂ ਫੜੇ ਸੀ। ਮੈਂ ਹੁਣ ਲੱਭ ਰਹੀ ਸੀ, ਮੈਂ ਇਹਨਾਂ ਨੂੰ ਪੁੱਛਿਆ ਮੈਂ ਪੈਸੇ ਕਿੱਥੇ ਨੇ, ਉਹ ਕੋਈ ਲਾਡੀ ਲੂਡੀ ਮੁੰਡਾ ਆਉਂਦਾ ਹੁੰਦਾ ਜਿਹਨੂੰ ਇਹਨੇ 80,000 ਰੁਪਏ ਪਹਿਲਾਂ ਧਾਰਾ ਦੇ ਰੱਖਿਆ ਤੇ 20,000 ਉਹਨੂੰ ਫੇਰ ਫੜਾਤਾ ਚੱਕ ਕੇ।
ਹਾਂ, ਅੱਛਾ। ਇਹਦਾ ਭਾਈ ਦਿਮਾਗ ਦਮੂਕ ਹਿੱਲੇਗਾ। ਉਹ ਘਰੇ ਤਾਂ ਕੀ ਹਾਲ ਹੋਇਆ ਪਿਆ ਤੇ ਇਹ ਲੋਕਾਂ ਨੂੰ ਪੈਸੇ ਵੰਡਦਾ ਫਿਰਦਾ ਫੁਕਰਪੰਥੀਆਂ 'ਚ ਇਹ।
ਉਹੀ ਤਾਂ ਗੱਲ ਹੈ ਡੈਡੀ, ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਇਹਦਾ ਹਿਸਾਬ ਨਹੀਂ ਆਉਂਦਾ ਬੰਦੇ ਦਾ, ਇਹ ਚਾਹੁੰਦਾ ਕੀ ਹੈ, ਸਿਰੇ ਪੈਸੇ ਹੀ ਚਾੜੀ ਜਾਂਦਾ ਬਸ, ਲਾਉਣ ਦਾ ਨਾਂ ਨਹੀਂ ਲੈਂਦਾ ਹੈਗਾ।
ਉਹ ਦੇਖਤੀ ਏ, ਤੈਨੂੰ ਮੈਂ ਦੱਸਦਾ, ਦੇਖ ਮੈਂ ਤਾਂ ਹੁਣ ਕਿੰਨੇ ਕ ਟਾਈਮ ਦਾ ਕੈ ਕੁ ਸਾਲ ਕੱਟੂਗਾ, ਮੈਂ ਵੀ ਜਿਹੜਾ ਕਰਦਾ ਤੁਹਾਡੇ ਵਾਸਤੇ ਹੀ ਕਰਦਾ, ਪਰ ਇਹ ਜਮਾ ਹੀ ਨਹੀਂ ਸੋਚਦਾ ਵੀ ਮੇਰਾ ਬਾਪ ਸਾਡੇ ਵਾਸਤੇ ਇੰਨਾ ਕਰੀ ਜਾਂਦਾ ਹੈ ਵੀ ਮੈਂ ਵੀ ਕੁਝ ਦੇਖ ਕੇ ਚੱਲਣਾ। ਇਹ ਤਾਂ ਬਸ ਪੈਸਾ ਹੀ ਪੈਸਾ, ਪੈਸਾ ਹੀ ਪੈਸਾ ਲਾਈ ਜਾਂਦਾ ਇਹ, ਪਤਾ ਨਹੀਂ ਕੀ ਕਰਦਾ ਕੀ ਨਾ।
ਉਹੀ ਗੱਲ ਡੈਡੀ, ਫਿਰ ਵੱਡਿਆਂ ਦੀ ਗੱਲ ਤਾਂ ਮੰਨਣੀ ਨਹੀਂ। ਆਪ ਦਾਦਾ ਬਣ ਕੇ ਬਹਿ ਗਿਆ। ਇਹਨੂੰ ਐ ਤਾਂ ਆਉਂਦਾ ਨਹੀਂ ਵੀ ਮੇਰੇ ਪਿਓ ਨੇ ਆਪਦੀ ਸਾਰੀ ਜ਼ਿੰਦਗੀ ਲੰਘਾਤੀ, ਉਹਦੇ ਚਿੱਟੇ ਆ ਗਏ, ਉਹਨੂੰ ਇੰਨਾ ਕੁ ਤਾਂ ਪਤਾ ਕਬੀਲਦਾਰੀ ਦਾ ਮਤਲਬ ਕੀ ਹੁੰਦਾ ਹੈ। ਹੁਣ ਅੱਜ ਕੱਲ੍ਹ ਦੇ ਨੂੰ ਕਬੀਲਦਾਰੀ ਦਾ ਕੀ ਪਤਾ ਹੈ?
ਦੇਖ ਪੁੱਤ, ਮੈਨੂੰ ਤਾਂ ਇਹ ਦਵਾਈ ਨਹੀਂ ਦਵਾ ਕੇ ਲਿਆ ਸਕਦਾ ਹੈ, ਮੈਥੋਂ ਤਾਂ ਤੁਰ ਨਹੀਂ ਹੁੰਦਾ, ਤੇ ਇਹ ਪੈਟਰੋਲ ਫੂਕਦਾ ਫਿਰਦਾ ਦੂਜੇ ਦੀਆਂ ਗੱਡੀਆਂ 'ਚ ਜਾਂ ਕਿਸੇ ਦੇ ਮੋਟਰਸਾਈਕਲ 'ਤੇ ਵੀ, ਕਿਸੇ ਦੇ ਮੋਟਰਸਾਈਕਲ 'ਤੇ ਵੀ ਤੇਲ ਆਪ ਪਵਾ ਦਿੰਦਾ ਹੈ। ਕਹਿੰਦਾ ਮੈਂ ਪਵਾ ਦੇਣਾ ਹੈਗਾ ਮੇਰੇ ਕੋਲੇ ਵਾਧੂ।
ਚਲੋ ਕੋਈ ਨਾ ਡੈਡੀ, ਤੁਸੀਂ ਐ ਕਰੋ, ਫਿਲਹਾਲ ਤਾਂ ਜਿਹੜੀ ਮੈਂ ਤੁਹਾਨੂੰ ਮੂਵ ਲਿਆ ਕੇ ਦਿੱਤੀ ਹੈ ਤੁਸੀਂ ਇਹ ਮਲ ਲਓ, ਮਾੜਾ ਮੋਟਾ ਰਾਹਤ ਮਿਲ ਜੂਗੀ। ਨਹੀਂ ਤਾਂ ਤੁਸੀਂ ਐ ਕਰਿਓ, ਸਵੇਰੇ ਤੁਸੀਂ ਨਾ ਉਹ ਬਾਈ ਨੂੰ ਲੈ ਜਾਇਓ ਨਾਲ, ਤੇ ਉਹ ਤਾਂ ਜਾਂ ਤਾਂ ਤੁਹਾਨੂੰ ਆਪਣੇ ਮੋਟਰਸਾਈਕਲ ਤੇ ਲੈ ਜਾਣਗੇ ਜਾਂ ਬੱਸ ਤੇ ਲੈ ਜਾਣਗੇ, ਐਕਸਰੇ ਤੁਸੀਂ ਕਰਵਾ ਆਇਓ।
ਉਹ ਇਹ ਤਾਂ ਭਾਈ ਲਾ ਲੈਂਦਾ ਮੈਂ।
ਫਿਲਹਾਲ ਤਾਂ ਚਲੋ ਰਾਤ ਤਾਂ ਵਧੀਆ ਲੰਘ ਜੂਗੀ ਮੂਵ ਨਾਲ।
ਉਹ ਪੁੱਤ, ਆ ਮੂਬਾ ਮਾਵਾ ਹੁਣ ਕੁਛ ਨਹੀਂ ਕੰਮ ਕਰਦੀਆਂ, ਗੋਡੇ ਕੋਲੋਂ ਲੱਤ ਤਾਂ ਮੇਰੀ ਮੁੜਦੀ ਨਹੀਂ ਪੁੱਤ, ਇਹ ਕਿੱਥੇ ਕੰਮ ਕਰਦੇ ਆ? ਇਹ ਤਾਂ ਕੋਈ ਪੱਕਾ ਇਲਾਜ ਹੋਵੇ ਕੋਈ ਮਾੜਾ ਮੋਟਾ ਵੱਡੇ ਡਾਕਟਰ ਕੋਲੇ ਫੇਰ ਹੋਊ।
ਡੈਡੀ, ਵੱਡੇ ਡਾਕਟਰ ਦੇ ਚੱਕਰ 'ਚ ਨਾ ਜਿਹੜਾ ਤੁਹਾਡਾ ਮਾੜਾ ਮੋਟਾ ਗੋਡਾ ਚੱਲਦਾ ਇਹ ਵੀ ਨਾ ਬੰਦ ਹੋ ਜੇ ਕਿਤੇ। ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ, ਤੁਸੀਂ ਫਿਲਹਾਲ ਮੂਵ ਮਲ ਲਓ, ਸਵੇਰੇ ਬਾਈ ਨੂੰ ਲੈ ਜਿਓ ਨਾਲ।
ਓਏ ਪੁੱਤ, ਬਾਈ ਨੂੰ ਤਾਂ ਮੈਂ ਲੈ ਜਾ, ਜਦੋਂ ਮੈਂ ਅਗਲੇ ਨੂੰ ਕਹਿਣਾ ਨਾ ਮੇਰੇ ਨਾਲ ਚੱਲ, ਅਗਲਾ ਮੈਨੂੰ ਸਵਾਲ ਖੜਾ ਕਰਦਾ ਵੀ ਤੁਹਾਡਾ ਕਿੱਥੇ ਆ ਮੁੰਡਾ, ਉਹ ਕਿਉਂ ਨਹੀਂ ਜਾਂਦਾ ਨਾਲ?
ਹੁਣ ਉਹ ਤਾਂ ਡੈਡੀ ਲੋਕ ਤਾਂ ਸਵਾਦ ਲੈਂਦੇ ਨੇ, ਲੋਕਾਂ ਨੂੰ ਤਾਂ ਪਤਾ ਹੀ ਹੈ ਵੀ ਜਦੋਂ ਕੰਮ ਦਾ ਹੈ ਹੀ ਨਹੀਂ, ਜੇ ਉਹ ਕੰਮ ਦਾ ਹੋਵੇ ਕਦੇ ਅਸੀਂ ਤੁਹਾਡੇ ਕਿਉਂ ਹਾੜੇ ਕੱਢੀਏ ਭਾਈ।
ਉਹ ਫਿਰ ਪੁੱਤ ਇਹ ਕਿਉਂ ਨਹੀਂ ਸਮਝਦਾ? ਹੁਣ ਦੇਖਤੀ ਏ, ਤੂੰ ਵੀ ਤਾਂ ਇੰਨੀ ਸਿਆਣੀ ਏ, ਤੂੰ ਕਿੰਨਾ ਖਿਆਲ ਰੱਖਦੀ ਏ। ਇਹ ਮੇਰਾ ਆਪਦਾ ਪੁੱਤ, ਆਪਦਾ ਖੂਨ ਹੋ ਕੇ ਫੇਰ ਵੀ ਨਹੀਂ ਮੇਰਾ ਖਿਆਲ ਰੱਖਦਾ ਇਹ।
ਚਲੋ ਕੋਈ ਨਾ ਡੈਡੀ, ਤੁਸੀਂ ਉਹੀ ਨਾ ਫਾਲਤੂ ਸੋਚਿਆ ਕਰੋ। ਹੁਣ ਆਪਾਂ ਕੁਝ ਨਹੀਂ ਕਰ ਸਕਦੇ ਹੈਗੇ। ਮੈਂ ਤਾਂ ਸਿਰਫ ਇੰਨਾ ਕੁ ਸੋਚਿਆ, ਮੈਂ ਤਾਂ ਆਪਦੇ ਕੱਲ ਨੂੰ ਭਾਈ ਨੂੰ ਬੁਲਾਉਂਗੀ ਬਾਈ ਮੇਰਾ ਤਾਂ ਮੈਂ ਕਹੂੰਗੀ ਇੱਕ ਪਾਸਾ ਕਰ ਦੋ, ਜਾਂ ਤਾਂ ਮੈਨੂੰ ਲੈ ਜਾਣਗੇ ਅਗਲੇ, ਠੀਕ ਹੈ, ਜਾਂ ਉਰੇ ਰਹਿਣਗੇ ਨਾਲ ਬਰਾਬਰ, ਫੇਰ ਉਹਨਾਂ ਨੂੰ ਪਤਾ ਲੱਗੂ ਵੀ ਮੈਂ ਇਹੋ ਜਿਹੇ ਚੌਰੇ ਬੰਦੇ ਨਾਲ ਕਿਵੇਂ ਕੱਟਦੀ ਆ।
ਉਹ ਮਾੜੀ ਮੋਟੀ ਇਹਨੂੰ ਅਕਲ ਆ ਜਾਊ ਧੀਏ, ਜੇ ਉਹ ਆ ਗਏ ਨਾ, ਇਹਨੂੰ ਮਾੜੀ ਮੋਟੀ ਤਾਂ ਅਕਲ ਆਊਗੀ ਨਾ, ਉਨਾ ਚਿਰ ਇਹਨੂੰ ਅਕਲ ਨਹੀਂ ਆਉਂਦੀ। ਜਾਂ ਕੋਈ ਇਹਨੂੰ ਠੋਕਰ ਇਹੀ ਜਿਹੀ ਲੱਗੇ ਜੇ ਕਿ ਇਹਨੂੰ ਪਤਾ ਲੱਗ ਜੇ ਵੀ ਮਾਂ ਪਿਓ ਕੀ ਹੁੰਦੇ ਨੇ ਜਾਂ ਆਪਦਾ ਪਰਿਵਾਰ ਕੀ ਹੁੰਦਾ। ਇਹ ਤਾਂ ਬਸ ਬਾਹਰ ਫਿਰਨ ਤੇ ਹੀ ਲੱਗਿਆ, ਪੈਸਾ ਖਰਚ ਕਰਨ ਤੇ।
ਨਾਲੇ ਮੈਂ ਕਹਿੰਦੀ ਸੀਗੀ ਡੈਡੀ, ਤੜਕੇ ਮੈਂ ਛੋਲੇ ਭਿਉਂਤੇ ਸੀ, ਉਹੀ ਬਣਾ ਲੈਣੀ ਆ। ਹੁਣ ਕਿਹੜੀ ਸਬਜ਼ੀ ਲਿਆ ਕੇ ਦਊਗਾ ਇਹ?
ਚੱਲ ਬਣਾ ਲੈ ਪੁੱਤ, ਤੂੰ ਉਹੀ ਬਣਾ ਲੈ, ਇਹਨੇ ਕਿਹੜੇ ਉੱਥੇ ਲੈ ਕੇ ਦੇਣੇ।
ਫਿਰ ਇਹਨੇ ਕਿਹੜਾ ਖਾਣੀ ਹੈ, ਪਰ ਇਹ ਤਾਂ ਹੋਟਲ ਚੋਂ ਆਪਦੀ ਸਬਜ਼ੀ ਅੱਡ ਲੈ ਕੇ ਆਊਗਾ।
ਇਹ ਤਾਂ ਲੈ ਸ਼ਾਹੀ ਪਨੀਰ ਤੋਂ ਥੱਲੇ ਗੱਲ ਨਹੀਂ ਕਰਦਾ, ਪਤਾ ਨਹੀਂ ਐਡਾ ਇਹ ਕਿ ਮਲਦਾ ਭਾਈ ਮੈਂ।
ਆਹ ਮੰਨ ਲਓ ਤੁਸੀਂ ਮੂਵ ਜੀ।
ਆਈ ਓਏ ਆਈ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਬਾਵੇ ਦਾ ਘਰ ਇਹੀ ਹੈ ਜੀ?
ਹਾਂ ਸ਼ੇਰ, ਇਹੀ ਹੈ ਬਾਬੇ ਦਾ ਘਰ।
ਉਹ ਨਾ ਨਾ ਬਾਈ, ਬਾਬੇ ਦਾ ਘਰ ਕਾਹਨੂੰ ਇਹ?
ਹਾਂ ਬਈ।
ਮੇਰਾ ਨਾਮ ਬਾਬਾ।
ਹਾਂ ਬਈ।
ਉਹ ਇਹ ਤਾਂ ਮੇਰੇ ਤਾਏ ਦਾ ਘਰ ਆ ਯਾਰ।
ਅੱਛਾ।
ਉਹ ਮੇਰਾ ਘਰ ਤਾਂ ਬਾਈ ਤੈਨੂੰ ਪਤਾ ਤਾਂ ਹੈਗਾ, ਪਰ ਤੈਨੂੰ ਤਾਂ ਸ਼ਾਇਦ ਪਤਾ ਨਹੀਂ ਹੋਣਾ, ਤਾਂ ਤੂੰ ਭੁਲੇਖੇ ਨਾਲ ਉਰੇ ਆ ਗਿਆ।
ਹਾਂ ਬਈ, ਮੈਂ ਤਾਂ ਇਹੀ ਘਰ ਦੱਸ ਰਹੀ ਵੀ ਬਾਵੇ ਦਾ ਘਰ ਇਹੀ ਹੈ।
ਮੇਰੇ ਤਾਏ ਦਾ ਘਰ ਆ, ਜ਼ਿਆਦਾਤਰ ਮੈਂ ਉਰੇ ਰਹਿਣਾ, ਤਾਏ ਨਾਲ ਕੰਮ ਕੁਮ ਚ ਹੱਥ ਵਟਾ ਦਿੰਦਾ ਮੈਂ।
ਅੱਛਾ, ਠੀਕ ਹੈ। ਉਹ ਤਾਂ ਬਈ ਸਰਪੰਚਾਂ ਨੇ ਭੇਜਿਆ ਜੀ ਯਾਰ।
ਅੱਛਾ,
ਤੁਸੀਂ ਉਹਨਾਂ ਦਾ 20,000 ਰੁਪਇਆ ਦੇਣਾ ਹੋਊਗਾ।
20,000 ਸਰਪੰਚਾਂ ਦਾ?
ਹਾਂ ਬਾਈ, ਉਹਨਾਂ ਦਾ ਉਧਾਰੇ ਮੰਗੇ ਹੋਣਗੇ ਤੁਸੀਂ ਨੇ।
ਯਾਰ ਪੈਸੇ ਦਾ, ਉਹ ਯਾਰ ਪੈਸੇ ਦਾ ਤਾਂ ਮੇਰੇ ਕੋਲ ਹੀ ਘਾਟਾ ਨਹੀਂ ਹੈਗਾ, ਅਸੀਂ ਕਿਸ ਤੋਂ ਭਲਾ ਕਿਉਂ ਪੈਸੇ ਮੰਗਣੇ ਆ?
ਉਹਨਾਂ ਨੇ ਮੈਨੂੰ ਕਹਿ ਕੇ ਭੇਜਿਆ ਬਾਈ ਯਾਰ।
ਅੱਛਾ, ਉਹ ਪਤਾ ਗੱਲ ਕੀ ਹੈ ਯਾਰ?
ਹਾਂ ਬਈ।
ਉਹ ਮੇਰੀ ਘਰ ਵਾਲੀ ਫੜ ਲਈ ਹੋਣੀ ਪੈਸੇ।
ਅੱਛਾ।
ਉਹ ਮੇਰਾ ਸਾਲਾ ਮੇਰੇ ਨਾਲ ਤਾਂ ਬੋਲ ਚਾਲ ਹੈ ਨਹੀਂ ਉਹਦੀ।
ਅੱਛਾ।
ਉਹਨੂੰ ਪੈਸੇ ਦੀ ਲੋੜ ਪੈ ਗਈ।
ਅੱਛਾ।
ਕਰਦੀ ਸੀ ਗੱਲ ਜੀ ਮੇਰੇ ਨਾਲ, ਕਹਿੰਦੀ ਮੈਂ 20,000 ਰੁਪਇਆ ਫੜ ਲਈ, ਅੱਗੇ ਮੋੜਨਾ ਉਹਨਾਂ ਦਾ।
ਅੱਛਾ,
ਕੋਈ ਗੱਲ ਨਹੀਂ, ਮੋੜ ਦੂੰ ਮੈਂ, ਲੱਗਦਾ ਵੜਦਾ, ਪਰਵਾਹ ਨਾ ਕਰ।
ਠੀਕ ਹੈ। ਉਹ ਬਾਈ, ਤੁਸੀਂ ਮੈਨੂੰ ਹੀ ਫੜਾ ਦਿੰਦੇ, ਮੈਂ ਫੜਾ ਦਿੰਦਾ ਪਰੇ।
ਉਹ ਤੈਨੂੰ ਕਾਹਦੇ ਵਾਸਤੇ ਬਈ, ਇਹ ਬਾਵੇ ਦੇ ਪੈਸੇ ਨੇ, ਹਰੇਕ ਦੇ ਹੱਥ ਨਹੀਂ ਆਉਂਦੇ ਹੈਗੇ।
ਉਹਨਾਂ ਨੇ ਮੈਨੂੰ ਸਪੈਸ਼ਲ ਕਹਿ ਕੇ ਭੇਜਿਆ ਯਾਰ।
ਉਹ ਕੋਈ ਗੱਲ ਨਹੀਂ, ਉਹ ਜਿਹੜੇ ਮਾਣ ਆਦਰ ਨਾਲ ਅਸੀਂ ਰੁਪਏ ਲੈ ਕੇ ਆਏ ਨਾ ਉਹਨਾਂ ਦੇ, ਉਸੇ ਮਾਣ ਆਦਰ ਨਾਲ ਮੋੜ ਕੇ ਆਵਾਂਗੇ, ਠੀਕ ਹੈ?
ਅੱਛਾ,
ਹੁਣ ਤੇਰੇ ਹੱਥ ਫੜਾਵਾਂਗੇ, ਕੱਲ ਨੂੰ ਪਿੰਡ 'ਚ ਗੱਲ ਬਣੂਗੀ ਵੀ ਕਿਸੇ ਦਾ ਬੰਦਾ ਭੇਜਿਆ ਸੀਗਾ, ਉਹਨੂੰ ਪੈਸੇ ਫੜਾਏ, 100 ਗੱਲਾਂ ਹੋ ਜਾਂਦੀਆਂ ਨੇ। ਉਹ ਨਾਲੇ ਯਾਰ ਉਹਨਾਂ ਨੂੰ ਤਾਂ ਚੰਗਾ ਪਤਾ ਹੈ ਵੀ ਨਹਿਰੋਂ ਬਾਹਰ 1.5 ਕਿੱਲੇ ਵਿੱਚ ਕੋਠੀ ਹੈ ਮੇਰੀ, ਹੈ 20 ਕਿੱਲੇ ਜ਼ਮੀਨ ਦੇ ਆਉਂਦੇ ਨੇ ਮੈਨੂੰ।
ਠੀਕ ਹੈ ਬਾਈ। ਹਾਂ ਬਾਈ। ਹੂੰ।
ਭਲਾ ਮੇਰੇ ਲਈ ਮਾਇਆ ਦਾ ਘੱਟ ਹੈ? ਉਹ ਤਾਂ ਉਹੀ ਕਮਲੀ ਜਿਹੀ ਜਾ ਕੇ ਮੰਗ ਲਿਆਉਂਦੇ 20,000 ਰੁਪਈਆ, ਮੋੜੇ ਆਵਾਂਗੇ।
ਅੱਛਾ।
ਨਾਲੇ ਇਹਨਾਂ ਨੂੰ ਮੈਂ ਇਹ ਗੱਲ ਵੀ ਕਹਿ ਦੂੰਗਾ ਵੀ 20,000 ਰੁਪਈਆ ਫੜਿਆ ਸੀ, ਆ ਚੱਕੋ 50,000 ਰੁਪਈਆ।
ਹੂੰ। ਹੂੰ। ਅੱਛਾ,
ਹਾਂ, ਵਰਤ ਲਿਓ, ਮੋੜ ਲਿਓ, ਮੋੜ ਦੇ ਨਹੀਂ ਰੱਖ ਲਿਓ। ਹੈ
ਫਿਰ ਇੰਨੇ ਕੁ ਤਾਂ ਪੈਸੇ ਤਾਂ ਵੀ ਤੁਹਾਡੇ ਜੇਬਾਂ 'ਚ ਰਹਿੰਦੇ ਹੋਣਗੇ।
ਉਹ ਰਹਿੰਦੇ ਨੇ, ਪਰ
ਫਿਰ ਤੁਸੀਂ ਹੁਣ ਮੈਨੂੰ ਕੱਢ ਕੇ ਫੜਾਏ ਦਿੰਦੇ।
ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ, ਬਾਬੇ ਦੀ ਮਾਇਆ ਹਰੇਕ ਦੇ ਹੱਥ ਨਹੀਂ ਆਉਂਦੀ ਯਾਰ, ਮੰਨਿਆ ਕਰ ਤੂੰ ਗੱਲ ਨੂੰ, ਮੋੜ ਦਾਂਗੇ ਰੁਪਈਏ,
ਠੀਕ, ਚੱਲ ਫਿਰ ਜਾਂਦੇ ਕਰਦੇ ਫੜਾ ਦੇ ਉਧਰ।
ਫੜਾ ਦਾਂਗੇ, ਕਿਉਂ ਪਰਵਾਹ ਕਰਦਾ ਹੈ?
ਠੀਕ ਹੈ।
ਲੱਖਾਂ ਰੁਪਈਆ ਦਾ ਬਿਜ਼ਨਸ ਸਾਡਾ, ਕਰੋੜਾਂ ਦਾ ਯਾਰ, ਕੱਚੀਆਂ ਗੱਲਾਂ ਵਾਲਿਆ ਕਰਦਾ।
ਠੀਕ ਹੈ ਬਈ। ਹੈਂ?
ਚਾਹ ਪਾਣੀ ਪੀ ਲੈਂਦਾ?
ਨਾ ਨਾ ਬਈ, ਯਾਦ ਕਰਕੇ ਫੜਾਇਓ।
ਚੱਲ ਚੰਗਾ। ਉਹ ਚੰਗਾ, ਜੇ ਹੋਈ ਗੱਲ।
ਚਾਹ ਪਾਣੀ ਤਾਂ ਪੀ ਲੈਂਦਾ, ਉਹਨੂੰ ਐਡੇ ਝੂਠ ਤੇ ਝੂਠ ਮਾਰੀ ਜਾਂਦਾ। ਓਏ ਕੰਜਰਾ, ਜੇ ਤੇਰੇ ਕੋਲੇ ਪੈਸੇ ਇੰਨੇ ਹੁੰਦੇ, ਉਹ ਵਿਚਾਰੀ ਉਹਨਾਂ ਤੋਂ ਕਿਉਂ ਫੜ ਕੇ ਲਿਆਉਂਦੀ?
ਉਹ ਬਾਪੂ, ਇਹੀ ਗੱਲ ਤਾਂ ਮੈਂ ਦੁਖੀ ਆ ਵੀ ਉਹਨਾਂ ਨੇ ਕਿਉਂ ਮੰਗਣਗੀ, ਮੈਥੋਂ ਮੰਗ ਲੈਂਦੀ।
ਤੇ ਨਾਲੇ ਤੂੰ ਝੂਠ ਮਾਰਦਾ ਹੈ ਵੀ ਘਰ ਇਹ ਮੇਰੇ ਤਾਏ ਦਾ ਹੈ। ਉਹ ਮੈਂ ਤੇਰਾ ਤਾਇਆ ਲੱਗਦਾ? ਗੱਲ ਸੁਣ ਓਏ, ਤੂੰ ਆਪ ਦਾ ਲੈਵਲ ਬਣਾਉਂਦਾ ਬਣਾਉਂਦਾ ਨਾ ਕਿਤੇ ਆਪਦੀ ਜ਼ਿੰਦਗੀ ਨੂੰ ਦਾਅ ਤੇ ਨਾ ਲਾ ਦੇ। ਇਹ ਝੂਠ ਹੈ ਨਾ ਜਿਹੜਾ ਬੰਦੇ ਨੂੰ ਇਹੋ ਜਿਹੇ ਪਾਸੇ ਲੈ ਜਾਂਦਾ ਹੈ, ਜਿੱਥੇ ਬੰਦੇ ਨੂੰ ਮੁੜਨਾ ਮੁਸ਼ਕਲ ਹੋ ਜਾਂਦਾ ਹੈ।
ਉਹ ਬਾਪੂ, ਕਿਉਂ ਦਿਮਾਗ ਚੱਟਿਆ ਮੇਰਾ? ਉਹ ਤੈਨੂੰ ਕੀ ਪਤਾ ਬਿਜ਼ਨਸ ਕੀ ਹੁੰਦਾ ਹੈ? ਤੁਸੀਂ ਤਾਂ ਦਿਹਾੜੀ ਦੇ ਪਹਿਲੇ ਸੋਚ ਰੱਖ ਰੱਖੀ ਆਪਦੀ।
ਓਏ ਪੁੱਤ, ਉਹ ਮੈਨੂੰ ਨਹੀਂ ਲੋੜ ਇਹੋ ਜਿਹੇ ਬਿਜ਼ਨਸ ਦੀ ਜਿਹਦੇ 'ਚ ਤੂੰ ਝੂਠ ਤੇ ਝੂਠ ਮਾਰੀ ਜਾਂਦਾ ਹੈ। ਉਹ ਤੇਰਾ ਝੂਠ ਬਹੁਤ ਭੈੜੀ ਕਰੂਗਾ ਤੇਰੇ ਨਾਲ ਪੁੱਤ, ਮੰਨ ਜਾ ਮੇਰੀ ਗੱਲ। ਆ ਫੁਕਰ ਪੰਥੀਆਂ ਛੱਡ ਕੇ ਨਾ ਘਰ ਕੰਨੀ ਧਿਆਨ ਦੇ ਲੈ, ਤੂੰ ਖੇਤ ਕੰਮ ਕਰਾ ਦਿਆ ਕਰ ਮੇਰੇ ਨਾਲ।
ਉਹ ਕਿਹੜੇ ਘਰ ਦੀ ਗੱਲ ਕਰਦਾ ਬਾਪੂ? ਉਹ ਮੈਂ ਤਾਂ ਘਰ ਢਾਹ ਕੇ ਨਾ ਉਹਦੇ ਕੋਠੀ ਪਾਉਣ ਦੀ ਸੋਚ ਹੀ ਫਿਰਦਾ, ਤੂੰ ਕਿਹੜੀਆਂ ਗੱਲਾਂ ਲਈ ਬੈਠਾ? ਨਾਲੇ ਮੇਰੀ ਗੱਲ ਸੁਣ ਲੈ, ਜੇ ਤੂੰ ਮੇਰੇ ਮਿੱਤ ਦਾ ਹੋ ਕੇ ਚੱਲੇਗਾ ਨਾ ਤਾਂ ਲੋਕ ਕਹਿਣਗੇ ਵੀ ਆਪਦੇ ਮੁੰਡੇ ਨੂੰ ਉਹਦਾ ਪਿਓ ਸਪੋਰਟ ਕਰਦਾ, ਪਰ ਤੂੰ ਤਾਂ ਮੇਰੇ ਉਲਟ ਹੋਇਆ ਖੜਾ।
ਉਹ ਮੈਂ ਤੇਰੇ ਉਲਟ ਨਹੀਂ, ਮੈਨੂੰ ਤਾਂ ਐ ਲੱਗਦਾ ਹੈ, ਤੂੰ ਕੋਠੀ ਪਾਉਂਦਾ ਪਾਉਂਦਾ ਨਾ ਕਿਤੇ ਮੇਰੀ ਆ ਕੁੱਲੀ ਵੀ ਖਤਮ ਨਾ ਕਰਕੇ ਬਹਿ ਜੇ।
ਉਹ ਕਿਤੇ ਨਹੀਂ ਕੁੱਲੀ ਖਤਮ ਕਰਦਾ, ਕਰੋੜਾਂ ਰੁਪਏ ਚ ਖੜੇਗਾ, ਕਰੋੜਾਂ ਰੁਪਏ ਚ ਬਾਪੂ ਤੂੰ।
ਉਹ ਬਸ ਪਤਾ ਹੀ ਹੈ ਮੈਨੂੰ ਤੇਰੇ ਕਰੋੜਾਂ ਦਾ।
ਉਹ ਕੀ ਪਤਾ ਯਾਰ ਤੁਹਾਨੂੰ ਅਨਪੜ੍ਹੋ, ਮੈਂ ਤਾਂ ਕੀ ਸੋਚ ਰੱਖੀ ਬੈਠਾ।